ਮੈਨੂੰ ਤਾਂ ਕੁਛ ਨਾ ਕੁਛ ਕਰਨਾ, ਇਹਨੇ ਤਾਂ ਮਾਰ ਦੇਣਾ ਸੀ ਮੈਨੂੰ, ਜਾਂ ਮੇਰੇ ਤੇ ਝੂਠੇ ਪਰਚੇ ਪਵਾਉਂਦਾ ਜਾਂ ਕੁਛ ਕਰਦਾ। ਮੇਰੇ ਲਈ ਤਾਂ ਦੋਵੇਂ ਪਾਸੇ ਅੱਗੇ ਖੂਹ ਪਿੱਛੇ ਖਾਈ ਵਾਲਾ ਕੰਮ ਸੀ। ਬਾਈ ਜੀ, ਅਸੀਂ ਤਾਂ ਖੁਦ ਹੈਰਾਨ ਪਰੇਸ਼ਾਨ ਸੀ। ਇੱਕ DIG ਦੀ ਡਿਊਟੀ ਕੀ ਹੁੰਦੀ ਹੈ? DIG ਨੇ ਆਪਣੀ ਫੋਰਸ ਦੇਖਣੀ ਹੈ, ਆਪਣੇ ਅਫਸਰਾਂ ਨੂੰ, ਠੀਕ ਹੈ ਜੀ, ਇੰਸਟਰਕਸ਼ਨਸ ਦੇਣੀਆਂ, ਇਹ ਕੰਮ ਹੁੰਦਾ। ਬਟ ਭੁੱਲਰ ਸਾਹਿਬ, ਪ੍ਰਾਪਰਟੀ ਦਾ ਕੰਮ ਵੀ ਮੈਂ ਕਰੂੰਗਾ, ਕੋਈ ਐਸਪੀ ਦਾ ਕੰਮ ਉਹ ਵੀ ਮੈਂ ਕਰੂੰਗਾ, ਸਾਰੇ ਅਫਸਰਾਂ ਦੇ ਕੰਮ ਮੈਂ ਕਰੂੰਗਾ। ਬਾਈ ਜੀ, SHO level ਤੱਕ ਦੀ ਉਗਰਾਹੀ ਕਰੀ ਜਾਂਦਾ ਬੰਦਾ, ਦੱਸੋ ਤੁਸੀਂ ਕਿੱਥੇ ਖੜੇ?
ਇਹ ਜੋ ਚਰਚਾ ਚੱਲਦੀ ਹੈ, ਮੈਂ ਤੁਹਾਨੂੰ ਦੱਸਦਾ ਕਿ ਜਦੋਂ ਚਤੁਰਵੇਦੀ ਨੂੰ ਇਹ ਕੀਤਾ ਗਿਆ ਅਰੈਸਟ, ਉਹ ਕਹਿੰਦੇ ਜੀ ਤੁਸੀਂ ਉਹਨਾਂ ਦਾ ਬੰਦਾ ਫੜ ਲਿਆ, ਇਹਨਾਂ ਨੇ ਤੁਹਾਡਾ ਬੰਦਾ ਫੜ ਲਿਆ।
ਮੈਂ ਵੀ ਦੇਖਿਆ, ਸਹੀ ਕਹਿ ਰਹੇ ਹੋ, ਇਹਨਾਂ ਤੁਹਾਡਾ ਫੜ ਲਿਆ। ਪਰਮਾਤਮਾ ਦੀ ਕਸਮ, ਠੀਕ ਹੈ, ਦੋ ਵੇਲੇ ਮਿਲਦੇ ਆ, ਠੀਕ ਹੈ, ਮੈਨੂੰ ਜਿੱਥੇ ਮੰਦਰ ਗੁਰਦੁਆਰੇ ਕਸਮ ਖਵਾ ਲਓ, ਮੇਰੇ ਪਿੱਛੇ ਕੋਈ ਪੋਲੀਟੀਕਲ ਪਾਰਟੀ ਜਾਂ ਕਿਸੇ, ਤੁਸੀਂ ਇਹ ਦੇਖੋ ਬਾਈ ਜੀ, ਮੇਰੇ ਤਾਂ ਹੱਕ 'ਚ ਨਹੀਂ ਬੋਲਿਆ ਕੋਈ ਆ ਕੇ। ਮੈਂ ਜਿੰਨੇ ਇਹਨਾਂ ਦੇ ਸੈਸ਼ਨ ਸੁਣਦਾ, ਉਹ ਪ੍ਰਤਾਪ ਬਾਜਵਾ ਜੀ, ਪ੍ਰਤਾਪ ਬਾਜਵਾ ਜੀ ਕਿੱਲ ਕਿੱਲ ਪੈਂਦੇ ਨੇ ਉੱਥੇ, ਆਹ ਕਰ ਦਿੱਤਾ, ਖਾ ਲਿਆ, ਲੁੱਟ ਲਿਆ।
ਹਾਂ,
ਬਾਈ ਜੀ, ਹੁਣ ਕਿੱਥੇ ਨੇ ਪ੍ਰਤਾਪ ਬਾਜਵਾ ਜੀ? ਜਲੂਸ ਕੱਢੂ, ਗਾਲਾਂ ਕੱਢੂ, ਪਰਚੇ ਪਾ ਦੂ। ਮੈਨੂੰ ਇਹ ਇੱਥੇ ਤੱਕ ਲੋਕਾਂ ਨੇ ਦੱਸਿਆ ਕਿ ਕਦੇ ਉਹਨੇ ਕਿਸੇ ਨੂੰ ਆਪਣੇ ਦਫ਼ਤਰ ਦੇ ਵਿੱਚ ਕੁਰਸੀ ਨਹੀਂ ਆਫਰ ਕੀਤੀ।
ਜੋ ਚੀਜ਼ਾਂ ਬਰਾਮਦ ਹੋਈਆਂ ਉਹਦੇ ਚ ਉਹਨਾਂ ਨੂੰ ਦੇਖ ਕੇ ਹੈਰਾਨੀ ਹੋਈ।
ਨਹੀਂ ਹੋਈ। ਇੰਨਾ ਕੁ ਤਾਂ ਹੁੰਦਾ ਹੀ ਆ ਬਾਈ ਜੀ, ਇੰਨੇ ਸਾਲ ਦੀ ਸਰਵਿਸ 'ਚ ਬੰਦਾ ਇੰਨਾ ਕੁ ਵੀ ਇਕੱਠਾ ਨਾ ਕਰੇ ਤਾਂ ਫਿਰ ਕਾਹਦੀ ਸਰਵਿਸ ਕੀਤੀ ਇਹਨੇ, ਦੱਸੋ ਮੈਨੂੰ। ਕੋਈ ਵੱਡੀ ਗੱਲ ਨਹੀਂ, ਉਹ ਤਾਂ ਬਹੁਤ ਕੁਝ ਨਿਕਲਣਾ, ਇਹ ਤਾਂ ਥੋੜਾ ਹੀ ਸੀ। ਕੋਈ ਸੁਣਵਾਈ ਲਈ ਜਾਂਦਾ, ਹੱਥ ਜੋੜਦਾ ਫਰਿਆਦੀ, ਉੱਥੇ ਖੜੇ ਨੂੰ ਹੀ ਮੋੜ। ਕਦੇ ਕਿਸੇ ਨਾਲ ਹੱਸ ਕੇ ਗੱਲ ਨਹੀਂ ਕਰਨੀ, ਹਰ ਟਾਈਮ ਆਪਣਾ ਰੋਹਬ ਦਿਖਾਣਾ।
ਸਿਚੁਏਸ਼ਨ ਉਸ ਤੋਂ ਬਾਅਦ ਦੀ ਕੀ ਹੈ? ਕਿਉਂਕਿ ਜਦੋਂ ਐਡਾ ਵੱਡਾ ਡਿਸੀਜਨ ਹੋ ਗਿਆ, ਐਡੀ ਵੱਡੀ ਇੱਕ ਦੁਸ਼ਮਣੀ ਪੈ ਗਈ ਤੁਹਾਡੀ, ਦਿਮਾਗ ਤੇ ਕੋਈ ਬੋਝ ਹੈਗਾ ਇਸ ਗੱਲ ਨੂੰ ਲੈ ਕੇ?
ਉਹ ਤਾਂ ਰਹਿਣਾ ਹੀ ਹੈ ਜੀ। ਦੇਖੋ, ਤੁਹਾਨੂੰ ਕੀ ਲੱਗਦਾ ਕਿ ਅਸੀਂ ਘਰੇ ਸੁਰੱਖਿਅਤ ਹਾਂ?
ਸਤਿ ਸ਼੍ਰੀ ਅਕਾਲ, ਦਾ ਅਨਮਿਊਟ ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਪਿਛਲਾ ਹਫਤਾ ਸੁਰਖੀਆਂ ਦੇ ਵਿੱਚ ਰਿਹਾ, ਸੁਰਖੀਆਂ 'ਚ ਇਸ ਕਰਕੇ ਕਿ ਪੰਜਾਬ ਦੇ ਇੱਕ ਬਹੁਤ ਵੱਡੇ ਪੁਲਿਸ ਅਫਸਰ ਨੂੰ ਸੀਬੀਆਈ ਨੇ ਅਰੈਸਟ ਕਰ ਲਿਆ। ਬਹੁਤ ਸਰਨਾਮਾ ਮਿਲਿਆ, ਕਰੋੜਾਂ ਰੁਪਏ ਮਿਲੇ, ਹੋਰ ਬਹੁਤ ਸਾਰੀਆਂ ਮਹਿੰਗੀਆਂ ਵਸਤਾਂ, ਚੀਜ਼ਾਂ, ਜਾਇਦਾਦਾਂ, ਕਾਫੀ ਕੁਝ ਸਾਹਮਣੇ ਆਇਆ, ਕੁਝ ਆਉਣਾ ਬਾਕੀ ਹੈ। ਗੱਲ ਇੱਥੇ ਨਹੀਂ ਨਿਬੜੀ, ਇੱਥੋਂ ਅਰੈਸਟ ਹੋ ਗਈ ਹੈ, ਭ੍ਰਿਸ਼ਟਾਚਾਰ ਦਾ ਮਾਮਲਾ ਹੈ, ਪੈਸੇ ਲੈਂਦੇ ਰੰਗੇ ਹੱਥੀਂ ਫੜੇ ਗਏ ਆ। ਇਸ ਤੋਂ ਅੱਗੇ ਬਹੁਤ ਕੁਝ ਵਾਪਰਨਾ ਹੈ। ਬਹੁਤ ਕੁਝ ਦੇ ਵਿੱਚ ਇਹ ਹੈ ਕਿ ਬੇਨਾਮੀ ਜਾਇਦਾਦ ਕਿੱਥੋਂ ਆਈ, ਇਨਕਮ ਤੋਂ ਵੱਧ ਜਾਇਦਾਦ ਕਿਵੇਂ ਬਣ ਗਈ, ਤਮਾਮ ਚੀਜ਼ਾਂ ਹੋਣਗੀਆਂ। ਕਾਫੀ ਘੁੰਮਣ ਘੇਰੀ ਹੈ ਹਾਲੇ ਇਸ ਮਸਲੇ ਦੇ ਅੰਦਰ। ਪਰ ਏਡੇ ਵੱਡੇ ਮਸਲੇ ਨੂੰ ਪੈਦਾ ਕਰਨ ਵਾਲਾ ਅਕਾਸ਼ ਬੱਤਾ ਕੌਣ ਹੈ? ਅਕਾਸ਼ ਬੱਤਾ ਇੱਕ ਆਮ ਨਾਗਰਿਕ ਹੈ ਜਾਂ ਉਹਦੇ ਪਿੱਛੇ ਕੋਈ ਬਹੁਤ ਵੱਡੀ ਤਾਕਤ ਹੈ ਜਿਹਦੇ ਕਰਕੇ ਉਹ ਡਰਦਾ ਨਹੀਂ? ਉਹਨੇ ਏਡੇ ਵੱਡੇ ਅਫਸਰ ਨੂੰ ਹੱਥ ਪਾ ਲਿਆ ਕਿ ਕੋਈ ਗੱਲ ਨਹੀਂ, ਮੈਂ ਤੈਨੂੰ ਸਬਕ ਸਿਖਾਊਂਗਾ। ਆਮ ਤੌਰ ਤੇ ਇਹ ਹੁੰਦਾ ਹੈ ਕਿ ਬਰਾਬਰ ਦੇ ਨਾਲ ਬੰਦਾ ਪੰਗਾ ਲੈਂਦਾ ਕਿ ਕੋਈ ਗੱਲ ਨਹੀਂ, ਤੂੰ ਮੈਨੂੰ ਇਦਾਂ ਕੀਤਾ, ਮੈਂ ਵੀ ਕਰੂੰਗਾ। ਪਰ ਜਿਹੜਾ ਡਿਪਾਰਟਮੈਂਟ ਹੈ, ਪੰਜਾਬ ਪੁਲਿਸ ਦਾ ਡਿਪਾਰਟਮੈਂਟ ਹੈ, ਉਹ ਤਾਂ ਬੰਦਿਆਂ ਦਾ ਵਰਦੀ ਵੇਖ ਕੇ ਤਰਾਹ ਨਿਕਲ ਜਾਂਦਾ ਹੈ। ਫਿਰ ਅਕਾਸ਼ ਬੱਤਾ ਨੇ ਐਡਾ ਵੱਡਾ ਕੰਮ ਕਿਵੇਂ ਕਰਤਾ? ਕਿਹੜੀ ਤਾਕਤ ਹੈ? ਕੋਈ ਹੈਗੀ ਵੀ ਹੈ ਜਾਂ ਕੋਈ ਮਜਬੂਰੀ ਐਡੀ ਬਣ ਗਈ? ਅਕਾਸ਼ ਬੱਤਾ ਮੇਰੇ ਨਾਲ ਨੇ। ਬਹੁਤ ਬਹੁਤ ਸਵਾਗਤ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਹਾਂਜੀ।
ਰਿਲੈਕਸ ਤਾਂ ਨਹੀਂ ਹੋਗੇ ਮਾਈਂਡ ਤੋਂ?
ਕਹਿ ਸਕਦੇ ਹੋ।
ਹੋ ਗਏ।
ਬਟ ਹੁਣ ਨਵੀਆਂ ਪ੍ਰਸਥਿਤੀਆਂ ਪੈਦਾ ਹੋ ਰਹੀਆਂ ਨੇ, ਨਵਾਂ ਚੀਜ਼ਾਂ ਸੋਚਣੀਆਂ ਪੈਂਦੀਆਂ, ਸਵੇਰ ਤੋਂ ਸ਼ਾਮ ਤੱਕ ਮਾਈਂਡ ਚੱਲਦਾ ਰਹਿੰਦਾ ਹੈ। ਜੇ ਘਰੇ ਆ ਤਾਂ ਘਰ ਦੀ ਸੁਰੱਖਿਆ ਨੂੰ ਲੈ ਕੇ ਲਾ ਲਓ ਜਾਂ ਆਪਣੇ ਆਪ ਨੂੰ ਲੈ ਕੇ ਲਾ ਲਓ, ਤਿਉਹਾਰਾਂ ਦੇ ਦਿਨ ਨੇ, ਬਾਹਰ ਨਹੀਂ ਜਾ ਰਹੇ ਫਾਲਤੂ, ਇਹ ਚੀਜ਼ਾਂ ਤੋਂ ਪਰਹੇਜ਼ ਕੀਤਾ ਜਾ ਰਿਹਾ ਥੋੜਾ ਜਿਹਾ।
ਕੌਣ ਹੈ ਅਕਾਸ਼ ਬੱਤਾ?
ਅਕਾਸ਼ ਬੱਤਾ ਇੱਕ ਆਮ ਨਾਗਰਿਕ ਹੈ ਜੀ। ਛੋਟੇ ਜਿਹੇ ਪਰਿਵਾਰ ਦਾ ਇੱਕ ਹਿੱਸਾ ਮੈਂ, ਮੰਡੀ ਗੋਬਿੰਦਗੜ੍ਹ ਤੋਂ। ਕੋਈ ਬਹੁਤ ਵੱਡੇ ਅਸੀਂ ਉਹ ਨਹੀਂ ਹੈਗੇ ਵੀ ਕੋਈ ਰਜਵਾੜੇ, ਪਰ ਇੱਕ ਜਾਗਦੀ ਜ਼ਮੀਰ ਵਾਲੇ ਬੰਦੇ ਹਾਂ ਅਸੀਂ।
ਹਿੰਮਤ ਕਿਵੇਂ ਹੋ ਗਈ ਕਿ ਐਡੇ ਵੱਡੇ ਅਫਸਰ ਦੇ ਨਾਲ ਮੱਥਾ ਲਾ ਬੈਠੇ ਹੋ?
ਮਜਬੂਰੀ ਕਹਿ ਸਕਦੇ ਹੋ। ਹਿੰਮਤ ਨਹੀਂ ਕਹਿੰਦੇ ਇਹਨੂੰ, ਮਜਬੂਰੀ ਚ ਕੀਤਾ। ਨਾ ਕਰਦਾ।
ਕਿਹੜੀ ਮਜਬੂਰੀ ਰਹੀ ਤੁਹਾਡੀ?
ਬਾਈ ਜੀ, ਇੰਨੇ ਲੱਖਾਂ ਰੁਪਏ ਦੇਂਦਾ ਤਾਂ ਮੈਂ ਆਪਣਾ ਘਰ ਵੇਚਦਾ, ਕੀ ਕਰਦਾ ਦੱਸੋ ਮੈਨੂੰ? ਮੈਨੂੰ ਤਾਂ ਕੁਛ ਨਾ ਕੁਛ ਕਰਨਾ, ਇਹਨੇ ਤਾਂ ਮਾਰ ਦੇਣਾ ਸੀ ਮੈਨੂੰ, ਜਾਂ ਮੇਰੇ ਤੇ ਝੂਠੇ ਪਰਚੇ ਪਵਾਉਂਦਾ ਜਾਂ ਕੁਛ ਕਰਦਾ। ਮੇਰੇ ਲਈ ਤਾਂ ਦੋਵੇਂ ਪਾਸੇ ਅੱਗੇ ਖੂਹ ਪਿੱਛੇ ਖਾਈ ਵਾਲਾ ਕੰਮ ਸੀ।
ਆਪਣੇ ਡਿਫੈਂਸ 'ਚ ਕੀਤਾ ਇਹ?
ਕਹਿ ਸਕਦੇ ਹੋ ਜੀ, ਮੈਂ ਆਪਣੇ ਡਿਫੈਂਸ 'ਚ ਵੀ ਕੀਤਾ ਤੇ ਬਾਕੀ ਕਿਤੇ ਨਾ ਕਿਤੇ ਮੈਂ ਲੋਕਾਂ ਲਈ ਵੀ ਕੀਤਾ ਕਹਿ ਸਕਦੇ। ਹੁਣ ਪਤਾ ਲੱਗ ਰਿਹਾ ਕਿ ਮੈਂ ਬਹੁਤ ਲੋਕਾਂ ਲਈ ਕਰ ਗਿਆ। ਇਸ ਕੇਸ ਤੋਂ ਬਾਅਦ ਪਤਾ ਲੱਗਦਾ ਕਿੰਨੀ ਦੁਨੀਆ ਨੂੰ ਇਹਨੇ ਪਰੇਸ਼ਾਨ ਕੀਤਾ ਸੀ, ਕਿੰਨੀ ਦੁਨੀਆ ਤੰਗ ਸੀ।
8 ਲੱਖ ਸੌਦਾ ਕਾਹਦਾ ਤੈਅ ਹੋਇਆ ਤੁਹਾਡਾ?
8 ਲੱਖ ਬਸ ਵੀ ਤੁਸੀਂ ਗੁੰਡਾਗਰਦੀ ਹੈ ਜੀ ਇਹਦੀ, ਵੀ ਸ਼ਹਿਰ 'ਚ ਰਹਿਣਾ, ਮੈਂ ਪਰਚੇ ਪਵਾ ਦੂੰ ਝੂਠੇ ਤੁਹਾਡੇ ਤੇ, ਮੈਨੂੰ ਮਿਲੋ। ਜਿਹੜੇ ਬੰਦੇ ਦਾ ਵਪਾਰ ਚੰਗਾ ਚੱਲਦਾ ਹੈ, ਜਿਹਦੇ ਕੋਲ ਹੈ ਕੁਛ, ਇਹ ਬੰਦੇ ਦੀ ਜਿੰਨੇ ਵੀ ਜ਼ਿਲ੍ਹਿਆਂ 'ਚ ਐਸਐਸਪੀ ਰਿਹਾ, ਇਹਦੀ ਇੱਕੋ ਤਾਕ ਹੁੰਦੀ ਸੀ ਕਿਹੜਾ ਚੰਗਾ ਪਾਉਂਦਾ, ਕਿਹੜਾ ਪੰਗਾ ਖਾਂਦਾ, ਉਹਦੇ ਤੇ ਆਪਣੇ ਟੌਟ ਛੱਡਣੇ, ਉਹਨਾਂ ਨੂੰ ਤੰਗ ਕਰਨਾ, ਬਸ ਇਹਦੇ ਐਕਸਟੋਰਸ਼ਨ ਗੁੰਡੇ ਵਾਲਾ ਕੰਮ।
ਤੁਸੀਂ ਥ੍ਰੈਟ ਸੀ ਭੁੱਲਰ ਵਾਸਤੇ ਕੋਈ? ਤੁਹਾਨੂੰ ਕਿਉਂ ਪਰੇਸ਼ਾਨ ਕਰਦੇ ਸੀ? ਇਸ ਕਰਕੇ ਕਿ ਤੁਹਾਡੇ ਕੋਲੇ ਪੈਸਾ ਹੈ?
ਕਹਿ ਸਕਦੇ ਹੋ ਵਪਾਰ ਠੀਕ ਸੀ ਸਾਡਾ।
ਜਾਂ ਮਸਲਾ ਕੋਈ ਹੋਰ ਹੈ?
ਨਹੀਂ ਬਾਈ ਜੀ, ਇੱਕ ਤਾਂ ਮੈਂ ਤੁਹਾਨੂੰ ਦੱਸਦਾ, ਮੇਰੇ ਤੇ ਇੱਕ ਤੁਹਾਨੂੰ ਦੱਸਿਆ ਸੀਗਾ ਵੀ 2023 ਝੂਠਾ ਮੁਕੱਦਮਾ ਸੀ।
ਤੁਹਾਡੇ ਤੇ ਮਾਮਲਾ ਦਰਜ ਹੈ? ਬਿਲਕੁਲ ਬਿਲਕੁਲ।
ਹਾਂ ਠੀਕ ਹੈ। ਉਹਦੇ ਵਿੱਚ ਇਹ ਕਹਿੰਦਾ ਸੀ ਵੀ ਤੇਰਾ ਚਲਾਨ ਨਹੀਂ ਪੇਸ਼ ਕਰਾਂਗੇ, ਤੈਨੂੰ ਬੇਗੁਨਾਹ ਕਰ ਦਾਂਗੇ, ਉਹਨੂੰ ਖਤਮ ਕਰ ਦਾਂਗੇ। ਆਹੀ ਚੀਜ਼ਾਂ ਸੀ, ਇਹਦੇ ਹੀ ਪੈਸੇ ਸੀ, ਹੋਰ ਕਾਹਦੇ ਸੀ।
ਨਹੀਂ, ਪਰ ਇਹ ਸੌਦਾ ਤਾਂ ਥੱਲੇ ਵਾਲੇ ਲੈਵਲ ਤੇ ਤੈਅ ਹੋਣਾ ਚਾਹੀਦਾ ਸੀ।
ਬਾਈ ਜੀ, ਆਹੀ ਗੱਲ ਬੋਲਦਾ ਬਾਈ ਜੀ।
SHO, DSP, ਐਸਐਸਪੀ, ਤੁਹਾਡਾ
ਭੁੱਲਰ ਜਿੱਥੇ ਵੀ ਰਿਹਾ, ਇਹ ਜਿੱਥੇ ਵੀ ਹੁਣ ਇਹਦੇ ਕੋਲ ਰੋਪੜ ਰੇਂਜ ਹੈ, ਇਹ ਤਿੰਨੇ ਜ਼ਿਲ੍ਹਿਆਂ 'ਚ ਐਸਐਸਪੀ ਰਿਹਾ ਹੋਇਆ।
ਠੀਕ ਹੈ ਜੀ। ਬਾਈ ਜੀ, ਅਸੀਂ ਤਾਂ ਖੁਦ ਹੈਰਾਨ ਪਰੇਸ਼ਾਨ ਸੀ, ਇੱਕ DIG ਦੀ ਡਿਊਟੀ ਕੀ ਹੁੰਦੀ ਹੈ? DIG ਨੇ ਆਪਣੀ ਫੋਰਸ ਦੇਖਣੀ ਹੈ, ਆਪਣੇ ਅਫਸਰਾਂ ਨੂੰ, ਠੀਕ ਹੈ ਜੀ, ਇੰਸਟਰਕਸ਼ਨਸ ਦੇਣੀਆਂ, ਇਹ ਕੰਮ ਹੁੰਦਾ। ਬਟ ਭੁੱਲਰ ਸਾਹਿਬ, ਪ੍ਰਾਪਰਟੀ ਦਾ ਕੰਮ ਵੀ ਮੈਂ ਕਰੂੰਗਾ, ਕੋਈ ਐਸਪੀ ਦਾ ਕੰਮ ਉਹ ਵੀ ਮੈਂ ਕਰੂੰਗਾ, ਸਾਰੇ ਅਫਸਰਾਂ ਦੇ ਕੰਮ ਮੈਂ ਕਰੂੰਗਾ। ਬਾਈ ਜੀ, SHO level ਤੱਕ ਦੀ ਉਗਰਾਹੀ ਕਰੀ ਜਾਂਦਾ ਬੰਦਾ, ਦੱਸੋ ਤੁਸੀਂ ਕਿੱਥੇ ਖੜੇ ਹੋ? ਕਿਸੇ ਨੂੰ ਨਹੀਂ ਇਹਨੇ ਬਖਸ਼ਿਆ। ਆਫ the record ਗੱਲ ਹੈ ਕਿ ਮੁਲਾਜ਼ਮ ਵੀ ਖੁਸ਼ ਹੋਣਗੇ, ਇੰਨਾ ਪਰੇਸ਼ਾਨ ਸੀ।
ਉਹਨਾਂ ਦੇ ਡਿਪਾਰਟਮੈਂਟ ਤੇ ਗੱਲ ਹੁੰਦੀ ਤੁਹਾਡੀ?
ਆਲੇ ਦੁਆਲੇ ਤੋਂ ਪਤਾ ਲੱਗਦਾ ਰਹਿੰਦਾ, ਗੱਲ ਤਾਂ ਨਹੀਂ ਹੋਈ ਕਿਸੇ ਨਾਲ, ਪਰ ਜਿੰਨਾ ਕੁ ਆਲੇ ਦੁਆਲੇ ਤੋਂ ਪਤਾ ਲੱਗਦਾ ਕਿ ਹਾਂ, ਸਭ ਕਹਿ ਰਹੇ ਨੇ, ਐਪਰੀਸ਼ੀਏਟ ਕਰ ਰਹੇ ਨੇ।
ਆਮ ਧਾਰਨਾ ਚੱਲ ਪਈ ਕਿ ਜਿਹੜਾ ਇੱਕ ਕਾਮਨ ਮੈਨ ਹੈ ਉਹ ਨਹੀਂ ਪੰਗਾ ਲੈਂਦਾ। ਠੀਕ ਹੈ, ਲੱਖਾਂ ਰੁਪਏ ਦੇਣਾ ਬਹੁਤ ਔਖਾ ਹੈ, ਮੈਂ ਬਿਲਕੁਲ ਸਹਿਮਤ ਹਾਂ ਤੁਹਾਡੇ ਨਾਲ ਕਿ ਔਖਾ ਕੰਮ ਹੈ, ਪਰ ਕਾਮਨ ਮੈਨ ਐਡਾ ਵੱਡਾ ਡਿਸੀਜਨ ਨਹੀਂ ਲੈਂਦਾ। ਇਹ ਮੈਂ ਤੁਹਾਨੂੰ ਕਹਿ ਰਿਹਾ, ਸੋਸ਼ਲ ਮੀਡੀਆ ਤੋਂ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਚੱਲਦੀਆਂ, ਕਿਸੇ ਵੀ ਕੇਸ ਤੋਂ ਬਾਅਦ ਬਹੁਤ ਸਾਰੇ ਰਿਊਮਰਸ, ਬਹੁਤ ਸਾਰੀਆਂ ਲੋਕਾਂ ਦੀਆਂ ਧਾਰਨਾਵਾਂ ਸ਼ੁਰੂ ਹੋ ਜਾਂਦੀਆਂ।
ਜੀ ਜੀ ਹੁੰਦੇ ਨੇ, ਸਹੀ ਕਹਿ ਰਹੇ ਹੋ।
ਉਹਦੇ ਵਿੱਚ ਇਹ ਹੈ ਕਿ ਤੁਹਾਡੇ ਪਿੱਛੇ ਬਹੁਤ ਵੱਡੀ ਕੋਈ ਪੋਲੀਟੀਕਲ ਤਾਕਤ ਹੈ। ਕਿਹਦੇ ਕਹਿਣ ਤੇ ਕਰਤਾ ਹੈ?
ਜੇ ਬਾਈ ਜੀ ਮੇਰੇ ਪਿੱਛੇ ਕੋਈ ਪੋਲੀਟੀਕਲ ਤਾਕਤ ਹੁੰਦੀ, ਇਹਦੀ ਕੀ ਜ਼ਰੂਰਤ ਸੀ ਇਹ ਪੈਸੇ ਮੰਗ ਜਾਂਦਾ? ਇਹਦੀ ਕੀ ਜ਼ਰੂਰਤ ਸੀ ਵੀ ਮੇਰੇ ਤੋਂ ਪੈਸੇ ਲੈ ਲੈਂਦਾ? ਇਹਦੀ ਕੀ ਜ਼ਰੂਰਤ ਸੀ ਵੀ ਮੇਰੀ ਵਾਹ ਵੱਲ ਝਾਕ ਜਾਂਦਾ?
ਹੋ ਸਕਦਾ ਉਹਨੂੰ ਅੰਦਾਜ਼ਾ ਹੀ ਨਾ ਹੋਵੇ ਕਿ ਅਕਾਸ਼ ਬੱਤਾ ਦਾ ਹੱਥ ਕਿੱਥੇ ਤੱਕ ਪੈਂਦਾ।
ਬਾਈ ਜੀ ਦੇਖੋ, ਜਿਹਦੇ ਕੋਲ ਪੋਲੀਟੀਕਲ ਸਿਸਟਮ ਹੁੰਦਾ ਨਾ, ਉਹਨੂੰ ਇਹ ਫੋਨ ਵੀ ਨਹੀਂ ਕਰਦੇ। ਇਹਨਾਂ ਨੂੰ ਪਤਾ ਸੀ ਮੇਰੇ ਪਿੱਛੇ ਕੋਈ ਨਹੀਂ, ਮੈਂ ਕੁਝ ਨਹੀਂ ਕਰ ਸਕਦਾ, ਤਾਂ ਹੀ ਦਬਕੇ ਮਾਰਦਾ ਸੀ।
ਹੂੰ ਹੂੰ
ਵਧੀਆ ਬੰਦੇ ਨੂੰ ਮਾਰੇ ਦਬਕਾ, ਦੱਸਣ ਅਗਲੇ ਨੂੰ ਵੀ ਕੀ ਭਾਅ ਵਿਕਦੀ ਹੈ। ਮਾਰਦੇ ਹੀ ਨਹੀਂ ਇਹ, ਕਿਹਨੂੰ ਮਾਰਦੇ ਨੇ? ਪਤਾ ਵੀ ਇਹਨੇ ਕੁਝ ਨਹੀਂ ਕਰਨਾ,
ਹੂੰ
ਤਾਂ ਮੈਨੂੰ ਬਣਾਇਆ ਸੀ।
ਉਦੋਂ ਇੱਕ ਦਿਨ ਪਹਿਲਾਂ ਹੀ ਚਤੁਰਵੇਦੀ ਨੂੰ ਅਰੈਸਟ ਕੀਤਾ ਸੀ।
ਮੈਨੂੰ ਜੀ ਉਸ ਮਾਮਲੇ ਬਾਰੇ ਬਿਲਕੁਲ ਨਹੀਂ ਪਤਾ।
ਇਹ ਜੋ ਚਰਚਾ ਚੱਲਦੀ ਹੈ, ਮੈਂ ਤੁਹਾਨੂੰ ਦੱਸਦਾ ਕਿ ਜਦੋਂ ਚਤੁਰਵੇਦੀ ਨੂੰ ਇਹ ਕੀਤਾ ਗਿਆ ਅਰੈਸਟ, ਉਹ ਕਹਿੰਦੇ ਜੀ ਤੁਸੀਂ ਉਹਨਾਂ ਦਾ ਬੰਦਾ ਫੜ ਲਿਆ, ਇਹਨਾਂ ਨੇ ਤੁਹਾਡਾ ਬੰਦਾ ਫੜ ਲਿਆ, ਤੇ ਇਹਦੇ ਵਿੱਚ ਮੋਢੇ ਤੇ ਰੱਖਤੀ ਅਕਾਸ਼ ਬੱਤੇ ਦੇ ਕਿ ਆ ਜਾ ਤੇਰੇ ਨਾਂ ਤੇ ਕਰਦੇ ਆ, ਤੈਨੂੰ ਪ੍ਰੋਟੈਕਸ਼ਨ ਦੇਵਾਂ।
ਅੱਛਾ, ਮੈਂ ਵੀ ਦੇਖਿਆ ਦੇਖਿਆ, ਸਹੀ ਕਹਿ ਰਹੇ ਹੋ, ਇਹਨਾਂ ਤੁਹਾਡਾ ਫੜ ਲਿਆ, ਜਦ ਕਿ ਐਵੇਂ ਦਾ ਕੁਝ ਨਹੀਂ। ਨਹੀਂ ਨਹੀਂ, ਦੇਖੋ ਪਰਮਾਤਮਾ ਦੀ, ਹਾਂ ਪਰਮਾਤਮਾ ਦੀ ਕਸਮ, ਠੀਕ ਹੈ, ਦੋ ਵੇਲੇ ਮਿਲਦੇ ਆ, ਠੀਕ ਹੈ, ਮੈਨੂੰ ਜਿੱਥੇ ਮੰਦਰ ਗੁਰਦੁਆਰੇ ਕਸਮ ਖਵਾ ਲਓ, ਮੇਰੇ ਪਿੱਛੇ ਕੋਈ ਪੋਲੀਟੀਕਲ ਪਾਰਟੀ ਜਾਂ ਕਿਸੇ, ਤੁਸੀਂ ਇਹ ਦੇਖੋ ਬਾਈ ਜੀ, ਮੇਰੇ ਤਾਂ ਹੱਕ 'ਚ ਨਹੀਂ ਬੋਲਿਆ ਕੋਈ ਆ ਕੇ।
ਹੂੰ ਹੂੰ
ਓਪੋਜੀਸ਼ਨ ਬੋਲੀ
ਹੂੰ
ਨਹੀਂ ਬੋਲੀ। ਸੁਖਪਾਲ ਖਹਿਰਾ ਜੀ ਤੋਂ ਬਿਨਾ ਮੈਨੂੰ ਨਹੀਂ ਲੱਗਦਾ ਕਿਸੇ ਬੰਦੇ ਨੇ ਕੋਈ ਆ ਕੇ ਬਿਆਨ ਦਿੱਤਾ। ਮੈਂ ਇਸ ਗੱਲ ਲਈ ਖੁਦ ਚਿੰਤਤ ਹਾਂ ਕਿ ਬਾਈ ਜੀ ਕਾਸ਼ ਤੂੰ ਇੰਨਾ ਕੁਝ ਕਰ ਰਿਹਾ ਹੈ, ਤੇਰੇ ਲਈ ਕੋਈ ਵੀ ਨਹੀਂ, ਕੋਈ ਨਹੀਂ, ਫਿਰ ਜਿਹਦੇ ਲਈ ਕੋਈ ਨਹੀਂ ਤਾਂ ਉਹਦੇ ਲਈ ਉਹ ਪਰਮਾਤਮਾ।
ਹੂੰ ਤੁਹਾਨੂੰ ਲੱਗਦਾ ਆਪੋਜੀਸ਼ਨ ਨੂੰ ਪ੍ਰੋਪਰ ਰਿਐਕਟ ਕਰਨਾ ਚਾਹੀਦਾ ਸੀ?
ਬਾਈ ਜੀ ਮੈਂ ਦੇਖਿਆ ਤੁਸੀਂ, ਮੈਂ ਜਿੰਨੇ ਇਹਨਾਂ ਦੇ ਸੈਸ਼ਨ ਸੁਣਦਾ, ਉਹ ਪ੍ਰਤਾਪ ਬਾਜਵਾ ਜੀ, ਪ੍ਰਤਾਪ ਬਾਜਵਾ ਜੀ ਕਿੱਲ ਕਿੱਲ ਪੈਂਦੇ ਨੇ ਉੱਥੇ, ਆਹ ਕਰ ਦਿੱਤਾ, ਖਾ ਲਿਆ, ਲੁੱਟ ਲਿਆ।
ਹਾਂ।
ਬਾਈ ਜੀ ਹੁਣ ਕਿੱਥੇ ਨੇ ਪ੍ਰਤਾਪ ਬਾਜਵਾ ਜੀ?
ਹੂੰ
ਲੀਡਰ ਆਫ ਓਪੋਜੀਸ਼ਨ ਕਿੱਥੇ ਹੈ? ਕਿਉਂ ਨਹੀਂ ਬੋਲ ਰਿਹਾ? ਕਿਹੜੀ ਗੱਲੋਂ ਚੁੱਪ ਨੇ? ਕਿਤੇ ਇਹਨਾਂ ਦੇ ਤਾਂ ਨਹੀਂ ਇਹਨਾਂ ਦੇ ਟਾਈਮ ਚਾਹੀਤੇ ਰਹੇ?
ਤੁਹਾਨੂੰ ਲੱਗਦਾ ਬੋਲਣਾ ਨਹੀਂ ਚਾਹੁੰਦੇ ਪੁਲਿਸ?
ਯਾਰ ਇਹ ਹੋਰ ਬਾਈ ਜੀ ਕੀ ਹੋ ਸਕਦਾ ਦੱਸੋ, ਤੁਸੀਂ ਦੱਸੋ।
ਹੂੰ
ਪ੍ਰਤਾਪ ਬਾਜਵਾ ਨਿੱਕੀ ਨਿੱਕੀ ਗੱਲ ਇਕੱਠੀ ਕਰਕੇ ਰੋਲਾ ਪਾਉਂਦਾ ਹਰ ਵਾਰ, ਹੁਣ ਕਿਉਂ ਨਹੀਂ ਬੋਲ ਰਿਹਾ? ਮੈਨੂੰ ਇੱਕ ਵੀ ਬਿਆਨ ਦਿਖਾਓ। ਸੁਖਪਾਲ ਖਹਿਰਾ ਤੋਂ ਬਿਨਾਂ ਮੈਨੂੰ ਕਿਸੇ ਦਾ ਬਿਆਨ ਨਹੀਂ ਦਿਖਿਆ।
ਕਿਉਂ ਨਹੀਂ ਬੋਲਦੇ ਯਾਰ? ਤਾਂ ਹੈਰਾਨ ਆ, ਛੋਟਾ ਮੈਟਰ ਹੈ।
ਚਲੋ ਇਹ ਜਦੋਂ ਇਹ ਸੋਚ ਰਹੇ ਸੀ ਤੁਸੀਂ ਕਿ ਠੀਕ ਹੈ, ਬੰਦਾ ਜਦੋਂ ਜਦੋਂ ਸਾਹਮਣੇ ਡਰ ਹੋਵੇ ਨਾ, ਉਦੋਂ ਬੰਦਾ ਆਪਣੇ ਡਿਫੈਂਸ ਦੇ ਅੰਦਰ ਕੁਝ ਵੀ ਕਰਦਾ ਹੈ, ਪਰ ਇਹ ਸੋਚਣਾ ਤੇ ਐਡਾ ਵੱਡਾ ਕਦਮ ਲੈਣਾ ਇੱਕ ਬਹੁਤ ਵੱਡਾ ਡਿਸੀਜਨ ਹੈ। ਇਹ ਅਕਾਸ਼ ਬੱਤਾ ਨੇ ਇਕੱਲਿਆਂ ਨੇ ਲੈ ਲਿਆ?
ਇਹ ਮੈਂ ਤੇ ਮੇਰੀ ਵਾਈਫ ਨੇ। ਮੈਂ ਸਿਰਫ ਸਲਾਹ ਕਰਦਾ ਹੁੰਦਾ ਆਪਣੀ ਵਾਈਫ ਨਾਲ। ਉਹਨੇ ਮੈਨੂੰ ਕਿਹਾ, ਦੇਖੋ ਇੱਕ ਜਨਾਨੀ ਵਾਸਤੇ ਗੱਲ ਬੜੀ ਔਖੀ ਹੈ ਸੁਣਨਾ ਕਿ ਉਹਦੇ ਹਸਬੈਂਡ ਨੂੰ ਕੋਈ ਮਾੜਾ ਚੰਗਾ ਬੋਲੇ। ਠੀਕ ਹੈ, ਤੇ ਜੋ ਕੀਤਾ ਮੈਂ,
ਤੁਹਾਡੇ ਤੋਂ ਪੈਸਾ ਹੀ ਮੰਗਿਆ ਕਿ ਮਾੜਾ ਚੰਗਾ ਵੀ ਬੋਲਿਆ? ਦੋ ਚੀਜ਼ਾਂ।
ਮਾੜਾ ਚੰਗਾ ਵੀ ਬੋਲਿਆ। ਮਾੜਾ ਜਦੋਂ ਮੈਂ ਇਸ ਚੀਜ਼ ਦਾ ਰਿਐਕਟ ਕੀਤਾ ਵੀ ਸਰ ਮੇਰੇ ਕੋਲ ਇੰਨਾ ਕੁਝ ਨਹੀਂ ਹੈਗਾ ਦੇਣ ਨੂੰ, ਤਾਂ ਬਹੁਤ ਗੰਦੀ ਗਾਲ ਕੱਢ ਕੇ ਮੈਨੂੰ ਕੁਝ ਕਿਹਾ ਗਿਆ, ਤਾਂ ਜਿੱਥੋਂ ਮੈਂ ਜਮਾਂ ਹੀ ਟੁੱਟ ਗਿਆ ਕਿ ਯਾਰ ਵੀ ਪ੍ਰਮਾਤਮਾ ਸਾਨੂੰ ਇਹਦੇ ਨਾਲੋਂ ਤਾਂ ਚੱਕ ਕੇ ਲੈ, ਅਸੀਂ ਕਿਹੜੀ ਦੁਨੀਆ 'ਚ ਤੁਰੇ ਹਾਂ, ਸਾਨੂੰ ਗਾਲ ਕਿਉਂ ਕੱਢ ਰਿਹਾ, ਸਾਡੇ ਪਰਿਵਾਰ ਦਾ ਕੀ ਕਸੂਰ ਹੈ ਜਿਹੜਾ ਬੰਦਾ ਸਾਨੂੰ ਬੋਲ ਰਿਹਾ? ਕੋਈ ਇਹਦਾ ਕਰਜ਼ਾ ਦੇਣਾ, ਕੋਈ ਸਾਡਾ ਭਾਈ ਪੁਰਾਣਾ ਲੈਣ ਦੇਣਾ ਤੇਰੇ ਨਾਲ, ਤੂੰ ਕੋਈ ਸਾਡੇ ਤੇ ਅਹਿਸਾਨ ਕੀਤੇ ਹੋਏ ਨੇ।
ਤੁਹਾਡਾ ਪੂਰਾ ਤੈਅ ਹੋ ਰਿਹਾ ਸੀ ਕਿ ਤੁਹਾਡਾ ਮਾਮਲਾ ਖਤਮ ਕਰ ਦਿਆਂਗੇ, ਜਾਂ ਤੁਹਾਡੇ ਨਾਲ ਇਹ ਵੀ ਗੱਲ ਆਉਂਦੀ ਹੈ ਕਿ ਮਹੀਨਾ ਬਾਅਦ ਬੰਨ ਲਿਆ ਜਾਂਦਾ ਸੀ?
ਬਾਈ ਜੀ ਉਹ ਬਾਅਦ ਦੀਆਂ ਗੱਲਾਂ ਨੇ, ਦੇਖੋ ਮੈਨੂੰ ਨਹੀਂ ਸੀ ਪਤਾ ਹਾਲ ਦੀ ਘੜੀ ਇਹ ਸੀ।
8 ਲੱਖ 'ਚ ਤੁਹਾਡਾ ਸੌਦਾ ਤੈਅ ਹੋ ਗਿਆ ਸੀ। ਸੌਦਾ ਕਿਵੇਂ ਤੈਅ ਹੋਇਆ? ਜਿਹੜੇ ਦਲਾਲ ਦੀ ਤੁਸੀਂ ਗੱਲ ਕਰਦੇ ਹੋ, ਕ੍ਰਿਸ਼ਾਨੂ, ਕ੍ਰਿਸ਼ਾਨੂ ਤੁਹਾਡੇ ਤੱਕ ਕਿਵੇਂ ਅਪਰੋਚ ਕਰਦਾ ਜਾਂ ਤੁਸੀਂ ਅਪਰੋਚ ਕਰਦੇ ਹੋ ਕ੍ਰਿਸ਼ਾਨੂ ਨੂੰ?
ਕ੍ਰਿਸ਼ਾਨੂ ਕ੍ਰਿਸ਼ਾਨੂ ਜੀ ਵੈਸੇ ਨਹੀਂ ਨਹੀਂ, ਮੈਂ ਤੁਹਾਨੂੰ ਇਹ ਬੜੀ ਇੰਟਰਸਟਿੰਗ ਗੱਲ ਦੱਸਣ ਲੱਗਿਆ। ਕ੍ਰਿਸ਼ਾਨੂ ਮੈਨੂੰ ਵੀ, ਕਿਸੇ ਨੂੰ ਵੀ, ਥਰਡ ਪਾਰਟੀ ਨੂੰ ਵੀ ਮਿਲਣਾ ਤਾਂ ਹਰ ਬੰਦੇ ਕੋਲ ਖੜ ਕੇ ਉਹਨੇ 5-7 ਆਈਏਐਸਾਂ ਦੇ ਨਾਂ ਲੈਣੇ ਵੀ ਆਪਣੇ ਆ ਬੰਦੇ ਲੱਗੇ, ਕੰਮ ਕੱਢੋ, ਕੰਮ ਦਿਓ ਸਾਨੂੰ। ਮਤਲਬ ਨਾ ਹਾਂ ਵੀ ਕੋਈ ਵੀ ਕੰਮ ਲਿਆਓ, ਇਹ ਆਈਏਐਸ ਤੋਂ ਕਰਾ ਕੇ ਦਈਏ ਤੁਹਾਡਾ, ਕੋਈ ਵੀ ਹੋਵੇ, ਚਾਹੇ ਉਹ ਜਾਇਜ਼ ਨਜਾਇਜ਼ ਹੋਵੇ, ਕੋਈ ਨਹੀਂ।
ਕੰਮ ਮਤਲਬ?
ਠੀਕ ਹੈ ਨਾ, ਹਾਲਾਤ ਤਾਂ ਇਹ ਚੱਲਦੇ ਆ, ਜਾਇਜ਼ ਕੰਮ ਵੀ ਨਹੀਂ ਹੁੰਦੇ ਹੁਣ ਤਾਂ। ਇਸ ਕਰਕੇ ਉਹਦਾ ਸਿਸਟਮ ਇਹ ਹੁੰਦਾ ਸੀ ਕਹਿਣ ਦਾ, ਪਰ ਇਸ ਕੇਸ ਦੇ ਵਿੱਚ ਕ੍ਰਿਸ਼ਾਨੂ ਨੇ ਮੇਰੇ ਤੱਕ ਅਪਰੋਚ ਕੀਤੀ।
ਨਹੀਂ, ਪਰ ਇਸ ਗੱਲ ਤੇ ਕੋਈ ਕਿਵੇਂ ਭਰੋਸਾ ਕਰੇ ਕਿ ਕ੍ਰਿਸ਼ਾਨੂ ਐਡੀ ਵੱਡੀ ਪਾਵਰ ਹੈ ਕੋਈ?
ਬਾਈ ਜੀ ਉਹਦੀਆਂ ਫੋਟੋਆਂ ਵਾਇਰਲ ਹੋ ਰਹੀਆਂ ਨੇ, ਤੁਸੀਂ ਸੀਬੀਆਈ ਦੀ ਸਟੇਟਮੈਂਟ ਲਓ, ਸੀਬੀਆਈ ਦੱਸੋ ਜੀ, ਪੁਲਿਸ ਅਫਸਰਾਂ ਨਾਲ ਹੋ ਰਹੀਆਂ ਬਾਈ ਜੀ, ਆਈਪੀਐਸ ਨਾਲ, ਤੁਸੀਂ ਦੇਖਿਆ ਹੀ ਨਹੀਂ।
ਨਵਜੋਤ ਸਿੰਘ ਸਿੱਧੂ ਨਾਲ ਵਾਇਰਲ ਹੋ ਰਹੀ ਹੈ, ਠੀਕ ਹੈ।
ਉਹਦੇ ਫੋਨ ਦੇ ਵਿੱਚ ਸੂਤਰਾਂ ਤੋਂ ਪਤਾ ਲੱਗਿਆ ਕਿ ਘੱਟੋ ਘੱਟ 60 ਤੋਂ ਪਲੱਸ ਆਈਏਐਸ ਆਈਪੀਐਸ ਨੇ। ਕਿੱਥੇ ਸੋਚੀਏ ਜੀ ਆਪਾਂ, ਜਿਹੜਾ ਉਹਦੇ ਘਰੋਂ 21 ਲੱਖ ਰੁਪਇਆ ਮਿਲਿਆ। ਮੈਂ ਇਹ ਗੱਲ ਕੈਮਰੇ ਸਾਹਮਣੇ ਕਹਿਣ ਨੂੰ ਨਹੀਂ ਝਿਜਕਦਾ ਵੀ ਉਸ ਬੰਦੇ ਦਾ ਲੈਵਲ ਨਹੀਂ ਸੀ 21 ਲੱਖ ਰੁਪਏ ਵਾਲਾ। ਜਿਹੜਾ ਬੰਦਾ 8000 ਤੇ ਫਾਇਰ ਬ੍ਰਿਗੇਡ 'ਚ ਕੱਚਿਆਂ 'ਚ ਨੌਕਰੀ ਕਰਦਾ, ਉਹਦੇ ਘਰੇ 21 ਲੱਖ ਹੋ ਸਕਦਾ ਜੀ?
ਦੋ ਨੰਬਰ ਦਾ ਪੈਸਾ ਨਹੀਂ ਸ਼ੋਅ ਕਰਦਾ ਅਗਲਾ।
ਬਾਈ ਜੀ ਸਭ ਤੋਂ ਪਹਿਲਾਂ ਮੈਂ ਫੇਰ ਕਹਿਣਾ, ਉਹ ਪੈਸਾ ਕਿਹਦਾ ਜਾਂਚ ਕਰਾਈ ਜਾਵੇ, ਉਹ ਪੈਸਾ ਕ੍ਰਿਸ਼ਾਨੂ ਦਾ ਨੀਗਾ। ਕਿਉਂ? ਕਿਉਂਕਿ ਕ੍ਰਿਸ਼ਾਨੂ ਕੋਲ ਤਾਂ ਬਾਈ ਜੀ ਘਰ ਵੀ ਨਹੀਂ ਜਿਹਦੇ ਕੋਲ 21 ਲੱਖ, ਉਹ ਪਹਿਲਾਂ ਘਰ ਤਾਂ ਲੈ ਲੂ ਆਪਣਾ। ਉਹ ਮੈਂ ਮੰਨ ਸਕਦਾ ਉਹ ਕਿਸੇ ਡੀਲ ਦਾ ਪੈਸਾ ਹੈ, ਉਹ ਕਿਸੇ ਡੀਲ ਦਾ, ਯੈਸ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਉਹ ਡੀਲ ਦਾ ਪੈਸਾ ਹੈ।
ਜਿਹੜਾ ਗਾਂਹ ਪਹੁੰਚਣਾ ਸੀ ਕਿਤੇ। ਕ੍ਰਿਸ਼ਾਨੂ ਨੂੰ ਕਿੰਨਾ ਕੁ ਜਾਣਦੇ ਹੋ ਤੁਸੀਂ?
ਬਹੁਤ ਜ਼ਿਆਦਾ ਨਹੀਂ, ਇੰਨੇ ਕੁ ਮੈਸੇजेस ਲਗਾਉਂਦਾ ਸੀ ਮੈਨੂੰ ਉਹ ਵੀ ਤੈਨੂੰ ਬਲੈਕ।
ਸੁਨੇਹਾ ਲੈ ਕੇ ਉਹ ਆਉਂਦਾ ਸੀ ਤੁਹਾਡੇ ਕੋਲ?
ਹਾਂਜੀ,
ਜਦੋਂ 8 ਲੱਖ ਦੀ ਗੱਲ ਤੈਅ ਹੋਈ ਆ, ਕਿਵੇਂ ਤੈਅ ਹੋਈ ਕਿ 8 ਲੱਖ ਤੇ ਗੱਲ ਨਿਬੜਦੀ ਹੈ?
ਮੇਰੇ ਸਾਹਮਣੇ ਕਾਲ ਕੀਤੀ ਨੇ, ਕਾਲ ਕੀਤੀ ਮੇਰੇ ਸਾਹਮਣੇ। ਉਹ ਚ ਭੁੱਲਰ ਬੋਲਦਾ, 8 ਲੈਣਾ ਇਹਦੇ ਤੋਂ, ਇਹ ਜਿੰਨੇ ਦਿੰਦਾ ਨਾਲ ਦੀ ਨਾਲ ਲਈ ਚੱਲ, 8 ਨੂੰ ਕਹਿ 8 ਕਰ ਦੇ ਪੂਰਾ। ਇਹ FIR 'ਚ
ਤੁਹਾਡੇ ਨਾਲ ਪਹਿਲਾਂ ਗੱਲ ਹੋ ਚੁੱਕੀ ਸੀ ਕਿ ਤੂੰ 8 ਦੇਣਾ?
ਉਹ ਹੈਂਡ ਫ੍ਰੀ ਤੇ ਸੁਣਿਆ ਮੈਂ ਜੀ ਕ੍ਰਿਸ਼ਾਨੂ ਦੇ ਫੋਨ ਤੋਂ, ਕ੍ਰਿਸ਼ਾਨੂ ਨੇ ਮੇਰੇ ਸਾਹਮਣੇ ਫੋਨ ਲਾਇਆ।
ਨਹੀਂ ਨਹੀਂ, ਇਹ ਉਹਨਾਂ ਨੇ ਆਪ ਹੀ ਤੈਅ ਕਰ ਲਿਆ ਜਾਂ ਤੁਹਾਨੂੰ ਤੁਹਾਡੇ ਤੱਕ ਮੈਸੇਜ ਸੀ?
ਉਹਨਾਂ ਵੱਲੋਂ ਸੀ ਜੀ ਉਹ, ਮਤਲਬ ਤੁਸੀਂ ਮੈਂ ਕੋਈ ਤੀਆ ਬੰਦਾ ਜਲੂਸ ਕੱਢੂ, ਗਾਲਾਂ ਕੱਢੂ, ਪਰਚੇ ਪਾ ਦੂ, ਉੱਥੇ ਨਹੀਂ ਕਰ ਸਕਦੇ।
ਕੋਈ ਨੈਗੋਸੀਏਸ਼ਨ ਨਹੀਂ, ਕੋਈ
ਤੁਸੀਂ ਕਿਵੇਂ ਕਰੋਗੇ ਜੀ ਭੁੱਲਰ ਅੱਗੇ? ਪਤਾ ਕਰੋ ਉਹਦੇ ਕਰੈਕਟਰ ਦਾ, ਪਤਾ ਕਰੋ। ਕਦੇ ਉਹਦੇ ਮੂੰਹ ਤੇ ਹਾਸਾ ਕਿਸੇ ਨਾਲ। ਮੈਨੂੰ ਇਹ ਇੱਥੇ ਤੱਕ ਲੋਕਾਂ ਨੇ ਦੱਸਿਆ ਕਿ ਕਦੇ ਉਹਨੇ ਕਿਸੇ ਨੂੰ ਆਪਣੇ ਦਫ਼ਤਰ ਦੇ ਵਿੱਚ ਕੁਰਸੀ ਨਹੀਂ ਆਫਰ ਕੀਤੀ। ਕੋਈ ਸੁਣਵਾਈ ਲਈ ਜਾਂਦਾ, ਹੱਥ ਜੋੜਦਾ ਫਰਿਆਦੀ, ਉੱਥੇ ਖੜੇ ਨੂੰ ਹੀ ਮੋੜ ਦਿੰਦਾ। ਕਦੇ ਕਿਸੇ ਨਾਲ ਹੱਸ ਕੇ ਗੱਲ ਨਹੀਂ ਕਰਨੀ, ਹਰ ਟਾਈਮ ਆਪਣਾ ਰੋਬ ਦਿਖਾਣਾ। ਇਹ ਉਸ ਪਰਸਨੈਲਿਟੀ ਦੇ ਜਿਹੜੇ ਚੰਗੇ ਗੁਣ ਸੀ।
ਇਸ ਤੋਂ ਪਹਿਲਾਂ ਤੁਹਾਡੀਆਂ ਕਿੰਨੀਆਂ ਮੁਲਾਕਾਤਾਂ ਨੇ ਭੁੱਲਰ ਹੋਰਾਂ ਨਾਲ? ਮਿਲਦੇ ਰਹੇ ਹੋ?
ਨਹੀਂ, ਮੇਰੀ ਕੋਈ ਨਹੀਂ ਜੀ, ਮੈਂ ਨਹੀਂ ਮਿਲਦਾ ਰਿਹਾ।
ਕਦੇ ਨਹੀਂ ਤੁਹਾਡੀ ਮੁਲਾਕਾਤ ਹੋਈ?
ਇੱਕ ਅੱਧੀ ਵਾਰ ਹੋਈ ਹੈ।
ਇੱਕ ਅੱਧੀ ਵਾਰ,
ਉਹ ਵੀ ਧਮਕੀ ਦਿੱਤੀ ਹੈ ਜਦੋਂ ਬੁਲਾ ਕੇ ਵੀ ਦੇਣੇ ਪੈਣੇ ਨੇ।
ਬਸ ਉਹੀ ਮੁਲਾਕਾਤ ਹੋਈ ਹੈ। ਫਿਰ ਹੁਣ ਉਸ ਤੋਂ ਬਾਅਦ ਦੀ ਸਿਚੁਏਸ਼ਨ ਸਮਝਣੀ ਚਾਹੁੰਦਾ ਮੈਂ, ਕੋਈ ਕਾਮਨ ਮੈਨ ਸਾਨੂੰ ਸੁਣ ਰਿਹਾ, ਸਿਚੁਏਸ਼ਨ ਉਸ ਤੋਂ ਬਾਅਦ ਦੀ ਕੀ ਹੈ? ਕਿਉਂਕਿ ਜਦੋਂ ਐਡਾ ਵੱਡਾ ਡਿਸੀਜਨ ਹੋ ਗਿਆ, ਐਡੀ ਵੱਡੀ ਇੱਕ ਦੁਸ਼ਮਣੀ ਪੈ ਗਈ ਤੁਹਾਡੀ ਉਮਰ ਭਰ ਦੀ, ਫਿਰ ਉਹਨੂੰ ਹੈਂਡਲ ਮੈਂਟਲੀ ਤੌਰ ਤੇ ਜਾਂ ਆਪਣੇ ਕੰਮ ਸਮੇਟਣੇ, ਤੁਸੀਂ ਕਾਰੋਬਾਰੀ ਹੋ, ਉਹ ਸਾਰਾ ਕੁਝ ਹੈਂਡਲ ਕਿਵੇਂ ਹੋ ਰਿਹਾ?
ਬਸ। ਜੀ ਬਾਈ ਜੀ ਦੇਖੋ, ਪਹਿਲੀ ਗੱਲ ਤਾਂ ਇਹ
ਦਿਮਾਗ ਤੇ ਕੋਈ ਬੋਝ ਹੈਗਾ ਇਸ ਗੱਲ ਨੂੰ ਲੈ ਕੇ?
ਉਹ ਤਾਂ ਰਹਿਣਾ ਹੀ ਹੈ ਜੀ। ਦੇਖੋ, ਬਿਨਾਂ ਬੋਝ ਤੋਂ ਤਾਂ ਇਹ ਲੜਾਈ ਲੜੀ ਨਹੀਂ ਜਾਣੀ, ਬਿਨਾਂ ਬੋਝ ਤੋਂ ਇਹ ਲੜਾਈ ਨਹੀਂ ਲੜੀ ਜਾਣੀ ਮੇਰੇ ਤੋਂ, ਮੈਨੂੰ ਵੀ ਪਤਾ ਹੈ। ਤੁਹਾਨੂੰ ਕੀ ਲੱਗਦਾ ਕਿ ਅਸੀਂ ਘਰੇ ਸੁਰੱਖਿਅਤ ਹਾਂ? ਨਹੀਂ ਹੈਗੇ। ਪਰ ਰੋਜ਼ ਮਰਨ ਨਾਲੋਂ ਨਾ ਇੱਕ ਦਿਨ ਮਰਿਆ ਚੰਗਾ ਹੁੰਦਾ।
ਤੁਹਾਨੂੰ ਲੱਗਦਾ ਤੁਹਾਡਾ ਖਹਿੜਾ ਛੁੱਟ ਗਿਆ ਹੁਣ?
ਕਿਹੜੀ ਚੀਜ਼ ਤੋਂ ਕਿਹੜਾ ਛੁੱਟ ਗਿਆ ਮਤਲਬ ਤੁਹਾਡਾ ਕਹਿਣ ਦਾ?
ਮਤਲਬ ਵੀ ਜਿਵੇਂ ਤੁਹਾਨੂੰ ਹਾਂ ਹਾਂ ਹਾਂ।
ਐਕਸਟੋਰਸ਼ਨ ਤੋਂ ਤਾਂ ਛੁੱਟ ਗਿਆ ਇਹ ਕਹਿ ਸਕਦੇ ਹੋ, ਠੀਕ ਹੈ ਨਾ, ਪਰ ਲਾਈਫ ਥ੍ਰੈਟ ਤਾਂ ਪੈ ਗਈ ਨਾ ਮੈਨੂੰ।
ਅੱਛਾ, ਇਹਦੇ ਵਿੱਚ ਵਿਚਾਲੇ ਜਿੱਦਣ ਆਪਾਂ ਅੱਜ ਇੰਟਰਵਿਊ ਕਰ ਰਹੇ ਹਾਂ ਔਰ ਉਸ ਦਿਨ ਤੋਂ ਲੈ ਕੇ ਉਹਦੇ ਵਿੱਚ ਵਿਚਾਲੇ ਕਿਸੇ ਦਾ ਫੋਨ ਆਉਂਦਾ ਹੈ, ਕਿਸੇ ਭੁੱਲਰ ਹੋਰਾਂ ਦੇ ਸਮਰਥਕ ਦਾ ਜਾਂ ਤੁਹਾਡੇ ਕਿਸੇ ਕਾਮਨ ਦਾ, ਕਿ ਆਪਾਂ ਗੱਲ ਨੂੰ ਨਿਬੇੜੀਏ ਜਾਂ ਕੁਝ ਹੋਰ ਇਦਾਂ ਦਾ?
ਨਹੀਂ ਦੇਖੋ ਜੀ, ਮੈਂ ਗੱਲ ਕਰ ਹੀ ਨਹੀਂ ਰਿਹਾ, ਮੈਂ ਸਿਰਫ ਉਹੀ ਕਾਲਸ ਪਿਕ ਕਰ ਰਿਹਾ ਜਿਹੜੀਆਂ ਜ਼ਰੂਰੀ ਨੇ। ਮੈਂ ਹਰ ਕਿਸੇ ਨਾਲ ਫਾਲਤੂ ਗੱਲ ਨਹੀਂ ਕਰ ਰਿਹਾ, ਕਿਉਂਕਿ ਪਤਾ ਨਹੀਂ ਕੌਣ ਕਿਹਦੇ ਲਈ ਕੀ ਕਰਕੇ ਮੇਰੇ ਤੋਂ ਕੀ ਕਹਵੇ, ਮੈਂ ਨਹੀਂ ਬੋਲੂੰਗਾ।
ਕੋਈ ਥ੍ਰੈਟ ਆਇਆ?
ਮਹਿਸੂਸ ਹੋ ਰਿਹਾ।
ਕਿਵੇਂ ਮਹਿਸੂਸ ਹੋ ਰਿਹਾ?
ਬਾਈ ਜੀ?
ਕੋਈ ਪਿੱਛਾ ਕਰ ਰਿਹਾ ਤੁਹਾਡਾ?
ਹਾਂ, ਇਹ ਕਹਿ ਸਕਦੇ ਹੋ, ਇਦਾਂ ਦਾ ਕੁਝ ਫੀਲ ਹੁੰਦਾ ਕਈ ਵਾਰ, ਕਿਉਂਕਿ ਕੰਟੀਨਿਊਸਲੀ ਆਪਣੀਆਂ ਸਟੇਟਮੈਂਟਸ ਦੇਣ ਜਾਣਾ, ਕੋਰਟਸ ਦੇ ਵਿੱਚ ਕੇਸ ਲਾਏ ਹੋਏ ਨੇ ਜਿਹੜੇ, ਉਹਦੀ ਸੁਣਵਾਈ ਤੇ ਜਾਣਾ, ਪਿੱਛੋਂ ਪਰਿਵਾਰ ਦਾ ਇਕੱਲਾ, ਮੈਂ ਉਰੋਂ ਚੰਡੀਗੜ੍ਹ ਜਾਣਾ, ਮਤਲਬ 2-3 ਘੰਟੇ ਲੱਗ ਜਾਂਦੇ ਨੇ, ਸ਼ਾਮ ਹੋ ਜਾਂਦੀ ਹੈ, ਤਾਂ ਪਿੱਛੇ ਪਰਿਵਾਰ ਇਕੱਲਾ ਹੈ। ਇਸ ਚੀਜ਼ਾਂ ਦਾ ਤਾਂ ਕਿਤੇ ਨਾ ਕਿਤੇ ਮਨ 'ਚ ਰਹਿੰਦਾ ਹੈ। ਹਰ ਟਾਈਮ ਵਾਈਫ ਦਾ ਫੋਨ ਵੱਜਦਾ ਤਾਂ ਇੱਕ ਵਾਰ ਤਾਂ ਪਰਮਾਤਮਾ ਨੂੰ ਯਾਦ ਕਰਦਾ ਮੈਂ ਫੋਨ ਚੱਕਣ ਤੋਂ ਪਹਿਲਾਂ ਵੀ ਇਹ ਪਰਮਾਤਮਾ ਚੰਗਾ ਸੁਨੇਹਾ ਹੋਵੇ। ਬਾਕੀ ਡੀਜੀਪੀ ਸਾਹਿਬ, Punjab ਸਰਕਾਰ ਤੋਂ ਮੈਨੂੰ ਉਮੀਦ ਹੈ ਕਿ ਮੇਰੀ ਸੁਰੱਖਿਆ ਕਰਨਗੇ। ਇਹਨਾਂ ਦਾ ਫਰਜ਼ ਵੀ ਹੈ, ਇਹਨਾਂ ਦੀ ਡਿਊਟੀ ਵੀ ਹੈ ਤੇ ਮੇਰੀ ਮਿੰਨਤ ਵੀ।
ਹੋ ਰਿਹਾ ਕੋਆਪਰੇਟ?
ਦੇਖਦੇ ਹਾਂ ਜੀ, ਹਜੇ ਹੁਣੇ ਐਪਲੀਕੇਸ਼ਨ ਲਗਾਈ ਹੈ, ਵਿੱਚ ਦੋ ਛੁੱਟੀਆਂ ਆ ਗਈਆਂ, ਇਸ ਕਰਕੇ ਮੈਂ ਹਾਂ, ਮੈਂ ਹਾਈ ਕੋਰਟ ਗਿਆ, ਬਟ ਮੈਂ ਇਸੇ ਕਰਕੇ ਕੋਈ ਫਾਲਤੂ ਕਮੈਂਟਸ ਨਹੀਂ ਕਰਦਾ ਇਸ ਗੱਲ ਤੇ।
ਤੁਸੀਂ ਹਾਈ ਕੋਰਟ ਗਏ ਹੋ ਇਸ
ਕਰਨਗੇ ਮੈਨੂੰ ਲੱਗਦਾ।
ਅੱਛਾ, ਇਸ ਤੋਂ ਅੱਗੇ ਕੀ ਹੈ ਫਿਰ ਇਸ ਮਾਮਲੇ ਦੇ ਅੰਦਰ ਤੁਹਾਡੀ ਇਸੇ ਦੇ ਵਿੱਚ? ਮਤਲਬ ਤੁਸੀਂ ਇਸੇ ਨੂੰ ਫੋਲੋ ਅਪ ਕਰੋਗੇ ਜਾਂ ਮਤਲਬ ਇਸ ਤੋਂ ਅੱਗੇ ਵੀ ਜਾਣਾ ਚਾਹੁੰਦੇ ਹੋ?
ਜਾਵਾਂਗੇ ਜੀ, ਬਹੁਤ ਕੁਝ ਨਿਕਲਣਾ ਇਹਦੇ ਚੋਂ।
ਬਹੁਤ ਸਾਰੇ ਲੋਕ
ਮੈਂ ਈਡੀ 'ਚ ਵੀ ਜਾਊਂਗਾ, ਕੰਪਲੇਂਟ ਕਰੂੰਗਾ ਹਜੇ ਤਾਂ। ਇਸ ਪਾਰਟ 'ਚ ਬਹੁਤ ਕੁਝ ਹੋਣਾ, ਕਿਉਂਕਿ ਈਡੀ ਦਾ ਵੀ ਪਾਰਟ ਆ ਗਿਆ ਨਾ ਜੀ, 1 ਕਰੋੜ ਤੋਂ ਉੱਤੇ ਹੈ।
ਹਾਂ, ਬਿਲਕੁਲ।
ਉਹ ਤਾਂ ਜਾਣਾ ਹੀ
ਉਹ ਤਾਂ ਆਪਣੇ ਆਪ ਕੇਸ ਫਾਰਵਰਡ ਹੁੰਦੇ ਰਹਿੰਦੇ ਨੇ।
ਨਹੀਂ, ਚਲੋ ਉਹ ਵੀ ਹੋਣਗੇ, ਮੈਂ ਵੀ ਕਰੂੰਗਾ।
ਆਪਣੇ ਵੱਲੋਂ ਵੀ ਕਰੋਗੇ?
ਹਾਂ, ਆਪਣੇ ਵੱਲੋਂ ਵੀ ਨਹੀਂ ਕੋਈ ਕਮੀ ਛੱਡਣੀ ਅਸੀਂ।
ਅੱਛਾ, ਹੁਣ ਸਭ ਤੋਂ ਮੇਨ ਪਾਰਟ ਇਹ ਹੁੰਦਾ ਹੈ ਕਿ ਅਮੂਮਨ ਭਾਵੇਂ ਬਹੁਤ ਵੱਡਾ ਹਾਈਲਾਈਟਡ ਕੇਸ ਹੈ, ਬਹੁਤ ਵੱਡਾ ਕੇਸ ਹੈ ਤੇ ਅੱਗੇ ਸ਼ਖਸ ਵੀ ਬਹੁਤ ਪਾਵਰਫੁਲ ਹੈ, ਅਮੂਮਨ ਇਹ ਹੁੰਦਾ ਹੈ ਕਿ ਗੱਲ ਇੱਕ ਥਾਂ ਤੇ ਜਾ ਕੇ ਨਿਬੜ ਜਾਂਦੀ ਹੈ ਕਿ ਮੈਂ ਕੇਸ ਵਾਪਸ ਲੈਣਾ ਜੀ, ਕਾਰਨ ਕੋਈ ਵੀ ਬਣਿਆ ਹੋਵੇ, ਸਥਿਤੀ ਕਿਸੇ ਤਰ੍ਹਾਂ ਦੀ ਵੀ ਹੋਵੇ, ਉਹਦੇ 'ਚ ਆਪਾਂ ਥ੍ਰੈਟ ਵੀ ਲਾ ਲਓ, ਉਹਦੇ 'ਚ ਤੁਹਾਡੇ ਨਾਲ ਹੋਰ ਕਿਸੇ ਤਰ੍ਹਾਂ ਦਾ ਕੰਪਰੋਮਾਈਜ਼।
ਠੀਕ ਹੈ,
ਅਕਾਸ਼ ਬੱਤਾ ਇਸ ਮਾਮਲੇ ਬਾਰੇ ਕੀ ਸੋਚਦੇ ਨੇ ਅੱਜ ਦੀ ਘੜੀ?
ਅੱਜ ਦੀ ਮਰਨਾ ਮਨਜ਼ੂਰ ਹੈ, ਮਰਨਾ ਮਨਜ਼ੂਰ ਹੈ।
ਭੱਜ ਤਾਂ ਨਹੀਂ ਜਾਓਗੇ?
ਮੈਂ ਤਾਂ ਕੋਈ ਐਸਾ ਲੀਗਲ ਤਰੀਕਾ ਵੀ ਲੱਭ ਰਿਹਾ ਕਿ ਮੈਂ ਆਪਣੇ ਵਕੀਲ ਸਾਹਿਬ ਨਾਲ ਰਾਏ ਕਰੂੰਗਾ ਵੀ ਮੇਰੀ ਐਸੀ ਕੋਈ ਸਟੇਟਮੈਂਟ ਹੋਵੇ ਵੀ ਜੇ ਮੈਨੂੰ ਕੁਝ ਹੁੰਦਾ ਵੀ ਹੈ ਤਾਂ ਉਹ ਬਰਕਰਾਰ ਰਹੇ, ਸਜ਼ਾ ਕਰਾਉਣ ਲਈ ਸਫੀਸ਼ੀਐਂਟ ਰਹੇ।
ਪੱਕਾ ਬਿਆਨ ਕੋਈ
ਬਸ ਐਵੇਂ ਦਾ ਕੁਝ ਮੈਂ ਦੇਖ ਰਿਹਾ ਲੀਗਲੀ ਚ, ਜੇ ਮਿਲਿਆ ਮੈਨੂੰ ਕੋਈ ਹੈਲਪ ਤਾਂ ਮੈਂ ਦਊਂਗਾ ਪਹਿਲਾਂ ਹੀ ਅੱਜੇ ਲਓ।
ਇਹ ਮਨ ਦੇ ਅੰਦਰ ਤੁਹਾਡੇ ਨਫ਼ਰਤ ਹੈ ਉਸ ਸ਼ਖਸ ਦੇ ਬਾਰੇ?
ਬਾਈ ਜੀ,
ਉਹਦੇ ਚੋਂ ਨਿਕਲੇ ਹੋਏ ਡਿਸੀਜਨ।
ਮੈਂ ਗੱਲ ਦੱਸਾਂ ਤੁਹਾਨੂੰ, ਇਸ ਕੇਸ ਤੋਂ ਬਾਅਦ ਬਹੁਤ ਜ਼ਿਆਦਾ ਹੋ ਗਈ। ਕਾਰਨ ਪਤਾ ਕੀ ਹੈ? ਲੋਕਾਂ ਦੇ ਕੰਟੈਕਟਸ, ਲੋਕਾਂ ਦੀਆਂ ਗੱਲਾਂ ਸੁਣੀਆਂ ਤਾਂ ਬਾਈ ਜੀ ਇਹ ਲੱਗਦਾ ਸੋਚ ਕੇ ਵੀ ਇਹ ਪ੍ਰਮਾਤਮਾ ਤੂੰ ਬਹੁਤ ਚੰਗਾ ਕੰਮ ਕਰਾਤਾ ਮੇਰੇ ਤੋਂ।
ਲੋਕ ਕੰਟੈਕਟ ਕਰ ਰਹੇ ਨੇ ਤੁਹਾਡੇ ਨਾਲ?
ਬਹੁਤ ਕਰ ਰਹੇ ਆ ਬਾਈ ਜੀ, ਬਹੁਤ ਕਰ ਰਹੇ ਨੇ।
ਕਿਸ ਤਰ੍ਹਾਂ ਦੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਤੁਹਾਡੇ?
ਬਹੁਤ ਨੇ ਭਾਜੀ, ਭਾਈਆਂ
ਤੁਹਾਡੇ ਸਾਹਮਣੇ ਤਾਂ ਇੱਕ ਹੀ ਹੈ ਨਾ ਕਿ ਐਕਸਟੋਰਸ਼ਨ ਹੈ, ਤੁਹਾਡੇ ਤੋਂ ਪੈਸਾ ਮੰਗਿਆ ਜਾ ਰਿਹਾ।
ਭਾਜੀ ਬਹੁਤ ਕੁਝ ਕੀਤਾ, ਲੋਕਾਂ ਨੂੰ ਡਰਾ ਕੇ ਪ੍ਰਾਪਰਟੀਆਂ ਲੈਣੀਆਂ, ਇਹ ਉਹ ਕਰਨਾ, ਬੜਾ ਕੁਝ ਹਾਰੇ ਅੱਗੇ ਹੈ ਨਾ। ਕੁਝ ਦੱਸ ਰਿਹਾ, ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਇੱਕ ਭਾਈ ਭਾਈ ਲੜਾਤੇ, ਉਹ ਭਾਈ ਇੱਕ ਗਲਤ ਰਸਤੇ ਚੱਲ ਪਿਆ, ਦੂਜੇ ਭਾਈ ਨੂੰ ਅਮਰੀਕਾ ਤੋਂ ਕਹਤਾ ਤੂੰ ਉਰੇ ਵੜੀਂ ਨਾ, ਤੇਰੇ ਤੇ ਪਰਚਾ ਦੇ ਦੂੰਗਾ, ਇਹ ਕਰ ਦੂੰਗਾ, ਉਹ ਕਰ ਦੂੰਗਾ।
ਹੋਰ ਵੀ ਬੜੇ ਕੰਟੈਕਟਸ ਨੇ, ਨਹੀਂ ਦੱਸ ਸਕਦੇ ਕੈਮਰੇ ਅੱਗੇ ਖੁੱਲ ਕੇ।
ਅੱਛਾ, ਜੋ ਚੀਜ਼ਾਂ ਬਰਾਮਦ ਹੋਈਆਂ ਉਹਦੇ ਚ ਉਹਨਾਂ ਨੂੰ ਦੇਖ ਕੇ ਹੈਰਾਨੀ ਹੋਈ?
ਨਹੀਂ ਹੋਈ। ਇੰਨਾ ਕੁ ਤਾਂ ਹੁੰਦਾ ਹੀ ਆ ਬਾਈ ਜੀ, ਇੰਨੇ ਸਾਲ ਦੀ ਸਰਵਿਸ ਚ ਬੰਦਾ ਇੰਨਾ ਕੁ ਵੀ ਇਕੱਠਾ ਨਾ ਕਰੇ ਤਾਂ ਫਿਰ ਕਾਹਦੀ ਸਰਵਿਸ ਕੀਤੀ ਇਹਨੇ? ਦੱਸੋ ਮੈਨੂੰ। ਕੋਈ ਵੱਡੀ ਗੱਲ ਨਹੀਂ, ਉਹ ਤਾਂ ਬਹੁਤ ਕੁਝ ਨਿਕਲਣਾ, ਇਹ ਤਾਂ ਥੋੜਾ ਹੀ ਸੀ। ਭੁੱਲਰ ਸਾਹਿਬ ਨੇ, ਉਹ ਕੋਈ ਮਾੜੇ ਮੋਟੇ ਬੰਦੇ ਨੇ? ਕਿੰਨੀ ਵਾਰ SSP ਰਹਿ ਲਏ, ਕਿੰਨੀ ਵਾਰ DIG ਰਹਿ ਲਏ, ਕਿੱਡੀਆਂ ਕਿੱਡੀਆਂ ਪੋਸਟਾਂ ਤੇ ਰਹਿ ਲਏ। ਜਿਹੜਾ ਕੁਝ ਉਹ ਮੇਰੇ ਨਾਲ ਕਰਦੇ ਹੀ, ਪਤਾ ਨਹੀਂ ਕਿੰਨੇ ਮੇਰੇ ਵਰਗੇ ਹਜ਼ਾਰਾਂ ਨਾਲ ਕੀਤਾ ਹੋਇਆ। ਫਿਰ ਉਹ ਇਕੱਠੇ ਹੀ ਨੇ।
ਉਹ ਸਾਬਤ ਕਰਨਗੇ ਇਸ ਗੱਲ ਨੂੰ ਕਿ ਨਹੀਂ, ਸਾਡਾ ਨਹੀਂ ਸੀ, ਪਲਾਂਟ ਕਰਤਾ।
ਮੈਂ ਰੱਖਤਾ ਹੋਊਗਾ ਵੀਰੇ ਫਿਰ। ਮੇਰੇ ਕੋਲ ਹੋਊਗਾ 100-200 ਕਰੋੜ ਤਾਂ ਹੀ ਮੈਂ ਰੱਖਿਆ ਹੈ, ਜਾਂ ਕੋਈ ਤੁਸੀਂ ਰੱਖਤਾ ਜਾਂ ਕਿਸੇ ਨੇ ਰੱਖਤਾ। ਐਡਾ ਤਾਂ ਮੈਨੂੰ ਲੱਗਦਾ ਨਹੀਂ ਕਿਸੇ 'ਚ ਦਮ ਹੈਗਾ ਵੀ ਕਿਸੇ ਦੇ ਘਰੇ ਤੁਸੀਂ 7 ਕਰੋੜ 8 ਕਰੋੜ ਰੱਖ ਦੋ। ਉਹ ਕਿਹੜਾ 50,000 ਰੁਪਈਆ ਇੱਕ ਪੈਕਟ ਵੀ ਲੁਕੋ ਕੇ ਰੱਖਤਾ।
ਤੁਸੀਂ ਉਹ ਬਿਆਨ ਸੁਣਿਆ ਹੋਊਗਾ ਜਿਹੜਾ ਜਾ ਰਹੇ ਨੇ ਪੇਸ਼ੀ ਤੇ ਹਾਂ ਵੀ ਅਸੀਂ ਰੱਖਾਂਗੇ।
ਕੋਰਟ 'ਚ ਪੱਖ ਰੱਖਾਂਗੇ, ਹੈਨਾ? ਕੋਈ ਗੱਲ ਨਹੀਂ, ਕਰਨ ਦੋ। ਇਹ CBI ਹੈ ਬਾਈ ਜੀ, ਕਰਨ ਦੋ। ਜਿਹੜੀ ਚੀਜ਼ ਇਹ ਰੱਖਣਗੇ ਉਹਦੀ ਵੀ ਜਾਂਚ ਹੋਊਗੀ। ਇਹ ਤਾਂ ਹੈ ਨਹੀਂ ਵੀ ਮੈਂ ਲਿਆ ਕੇ ਦੇਤਾ ਜੀ ਇਹ ਹੈ ਤੇ ਖਤਮ ਹੋ ਗਿਆ। ਉਹਦੀ ਵੀ ਜਾਂਚ ਹੋਣੀ ਹੈ। ਬਾਲ ਦੀ ਖੱਲ ਤਾਰਦੇ ਨੇ CBI ਵਾਲੇ। CBI ਉਹ ਕੰਮ ਨਹੀਂ ਹੈਗਾ ਵੀ ਦੱਸਤਾ ਤੇ ਖਤਮ ਹੋ ਗਿਆ ਜੀ। ਬਾਈ ਜੀ, 7.5 ਕਰੋੜ ਹੈ, 2.5 ਕਿਲੋ। ਉਹ ਜਿਹੜੀਆਂ ਬੇਨਾਮੀ ਪ੍ਰਾਪਰਟੀਆਂ ਨੇ 50 ਤੋਂ ਪਲੱਸ, ਉਹ ਕਿਹਦੀਆਂ ਨੇ ਬਾਈ ਜੀ? ਉਹ ਵੀ ਪਲਾਂਟ ਕਰਤੀਆਂ, ਉਹ ਵੀ ਮੈਂ ਧੱਕੇ ਨਾਲ ਨੋ ਕਰਾਤੀਆਂ ਬੁਲਾ ਕੇ। ਇਹਨਾਂ ਨੂੰ ਨਹੀਂ ਪਤਾ, ਪਰ ਮੇਰੇ ਨੋ ਨਾ ਉਰੇ ਸਾਈਕਲ ਨਹੀਂ ਕਰਾਉਂਦਾ ਕੋਈ ਕਿਸੇ ਦੇ ਨੋ ਫਟਾਫਟ। ਇਹ ਬੇਨਾਮੀ ਪ੍ਰਾਪਰਟੀਆਂ ਵੀ ਪਲਾਂਟ ਕਰਤੀਆਂ, 7.5 ਕਰੋੜ ਵੀ ਪਲਾਂਟ ਕਰਤਾ, 26 ਘੜੀਆਂ ਵੀ ਪਲਾਂਟ ਕਰਤੀਆਂ, 4 ਵੈਪਨ ਵੀ ਪਲਾਂਟ ਕਰਤੇ, ਔਰ 108 ਬੋਤਲਾਂ ਸ਼ਰਾਬ ਵੀ ਪਲਾਂਟ ਹੋ ਗਈ। ਵਾਹ ਜੀ ਵਾਹ, ਐਵੇਂ ਵੀ ਹੋ ਜਾਂਦਾ।
ਅੱਛਾ, ਤੁਹਾਡਾ ਕਾਰੋਬਾਰ ਹੈ ਸਕ੍ਰੈਪ ਦਾ, ਉਸ ਮਾਮਲੇ ਦੇ ਅੰਦਰ ਕੋਈ ਲੂਪ ਹੋਲ ਲੱਭ ਗਏ ਇਹਨਾਂ ਨੂੰ?
ਕੋਈ ਗੱਲ ਨਹੀਂ, ਮੈਨੂੰ ਲੱਭ ਕੇ ਮੈਨੂੰ ਦੇਖੋ, ਮੇਰੇ ਤੇ ਕਰਿਓ ਕਾਰਵਾਈ।
ਨਹੀਂ, ਇਸੇ ਕਰਕੇ ਤੁਹਾਡੇ ਤੇ ਪਹਿਲਾ ਮਾਮਲਾ ਦਰਜ ਹੋਇਆ, ਉਹ ਸਾਰਾ ਕੁਝ ਹੋਇਆ, ਤੁਸੀਂ ਟਰੱਕ ਤੇ ਬੈਠ ਕੇ ਆ ਰਹੇ ਹੋ, ਤੁਹਾਡੇ ਕੋਲੇ 80,000 ਰੁਪਈਆ ਹੈ।
ਬਾਈ ਜੀ, ਉਹ ਵੀ ਸੇਮ ਪਾਰਟ ਸੀ ਐਕਸਟੋਰਸ਼ਨ ਦਾ। ਮੈਂ ਆਹ ਦੇਖੋ ਜੀ, ਮੈਂ ਬਹੁਤ ਹੱਸਦਾ ਉਸ ਗੱਲ ਨੂੰ ਲੈ ਕੇ ਤਾਂ ਬਾਈ ਜੀ ਕਿ ਮੇਰੀ ਨਾਲ CBI ਜਾਂਚ ਕਰੇ ਕਿ ਜਦੋਂ ਇਹ ਕਹਿ ਰਹੇ ਸੀ ਮੈਂ ਦਿੱਲੀ ਤੋਂ ਆ ਰਿਹਾ, ਮੈਂ ਉਸ ਸਾਲ 'ਚ ਨਹੀਂ ਕਦੇ ਦਿੱਲੀ ਗਿਆ ਸੀ, ਪੂਰੇ ਸਾਲ 'ਚ।
ਮੈਂ ਉਹੀ ਗੱਲ ਸਮਝਣੀ ਚਾਹੁੰਦਾ ਕਿ ਤੁਹਾਡੇ ਨਾਲ ਰੰਜ ਕਿਹੜੀ ਗੱਲ ਦਾ ਹੈ? ਤੁਹਾਡੇ ਤੇ ਮਾਮਲਾ ਦਰਜ ਹੋ ਰਿਹਾ ਹੈ।
ਬਾਈ ਜੀ ਬਸ ਤੁਹਾਨੂੰ ਦੱਸ ਤਾਂ ਦਿੱਤਾ ਵੀ ਚੰਗਾ ਖਾਣਾ ਚੰਗਾ ਪਹਿਨਣਾ ਸਾਡੇ ਤੇ ਹਾਵੀ ਹੋ ਗਿਆ ਬਸ। ਇਹ ਸਾਮੀਆਂ ਲੱਭਦੇ ਨੇ ਕ੍ਰਿਸ਼ਾਨੂ ਹੁਣੀ ਲੋਕਾਂ ਕੋਲ ਜਾ ਕੇ ਵੀ ਕੋਈ ਫਸੇ ਆ ਕੇ ਬੱਕਰਾ।
ਤੁਹਾਡੇ ਵਰਗਾ ਕੋਈ ਹੋਰ ਮਿਲਿਆ ਤੁਹਾਨੂੰ ਤੁਹਾਡੇ ਇੱਥੇ ਗੋਬਿੰਦਗੜ੍ਹ ਮੰਡੀ ਦੇ ਵਿੱਚ ਕਿ ਮੇਰੇ ਨਾਲ ਵੀ ਇਹ ਹੋਇਆ ਯਾਰ, ਮੇਰੇ ਨਾਲ ਵੀ ਇਹ ਹੋਇਆ, ਜਾਂ
ਦੇਖੋ ਬਾਈ ਜੀ, ਬੋਲਦੇ ਨਹੀਂ, ਮੈਨੂੰ ਫੋਨ ਕਰਕੇ ਐਪਰੀਸ਼ੀਏਟ ਕਰਦੇ ਨੇ, ਗੱਲਾਂ ਮਾਰਦੇ ਨੇ, ਪਰ ਮੈਨੂੰ ਇਸ ਗੱਲ ਦਾ ਵੀ ਆਂਦੇ ਕਿਉਂ ਨਹੀਂ ਉਰੇ ਆ ਕੇ ਆ ਬੈਠੋ ਨਾਲ ਦੀ ਸੀਟ ਤੇ ਯਾਰ।
ਆਏ ਨੇ ਫੋਨ ਇਦਾਂ ਦੇ?
ਆਏ ਨੇ, ਉਰੇ ਕਿਉਂ ਨਹੀਂ ਬਹਿੰਦੇ? ਮੇਰੀ ਉਹ ਬਲੀ ਦਵਾਉਣੀ ਹੈ। ਕੋਈ ਗੱਲ ਨਹੀਂ, ਪਤਾ ਨਹੀਂ ਉਸ ਪ੍ਰਮਾਤਮਾ ਨੇ ਤਾਂ ਹੀ ਇਸ ਤੇ ਭੇਜਿਆ ਹੋਵੇ ਜਨਮ ਦੇ ਕੇ ਵੀ ਜਾ ਵੀ ਇਹ ਕੰਮੇ ਤੇਰੇ ਲੇਖੇ ਲਾਉਣਾ ਸੀ, ਲਾਤਾ।
ਚਲੋ, ਆਖਰੀ ਸਵਾਲ ਹੈ ਕਿ ਤੁਸੀਂ ਕਿਹਾ ਕਿ ਲੱਗਦਾ ਹੈ ਕਿ ਕੋਈ ਪਿੱਛਾ ਕਰਦਾ ਹੈ ਜਾਂ ਕੁਛ ਇਦਾਂ ਦਾ।
ਜਿਹੜੀ ਸੁਰੱਖਿਆ ਦੀ ਤੁਸੀਂ ਮੰਗ ਕਰ ਰਹੇ ਹੋ, ਉਹ ਕਿਸ ਤਰ੍ਹਾਂ ਦੀ ਸੁਰੱਖਿਆ ਦੀ ਮੰਗ ਕਰਦੇ ਹੋ ਤੁਸੀਂ? ਤੁਹਾਡੇ ਨਾਲ ਮਤਲਬ ਤੁਹਾਡੇ ਨਾਲ ਜੋ ਮੁਲਾਜ਼ਮ ਰਹਿਣ, ਤੁਹਾਡੇ ਘਰ ਦੇ ਵਿੱਚ ਰਹਿਣ, ਕਿਸ ਤਰ੍ਹਾਂ ਦਾ ਤੁਹਾਨੂੰ ਡਰ ਕੀ ਹੈ ਤੁਹਾਡਾ ਐਕਚੁਅਲ ਦੇ ਵਿੱਚ?
ਮੈਂ ਚਾਹੁੰਦਾ ਜੀ, ਡਰ ਇਹ ਹੈ ਜੀ, ਦੇਖੋ, ਸਭ ਤੋਂ ਪਹਿਲਾਂ ਤਾਂ ਮੈਨੂੰ ਮੇਰੇ ਪਰਿਵਾਰ ਲਈ, ਮੈਨੂੰ ਮੇਰੇ ਬੱਚਿਆਂ ਲਈ, ਕਿਉਂਕਿ ਦੇਖੋ ਜੀ, ਬੱਚਿਆਂ ਦੇ ਸਕੂਲ ਜਾਣ ਦਾ, ਟਿਊਸ਼ਨ ਜਾਣ ਦਾ ਟਾਈਮ ਫਿਕਸਡ ਹੁੰਦਾ ਜੀ, ਕੋਈ ਵੀ ਫੋਲੋ ਕਰ ਸਕਦਾ ਕਦੇ ਵੀ। ਮੈਂ ਫੇਰ ਵੀ ਹਨੇਰੇ ਸਵੇਰੇ ਆਪਣੀ ਮਰਜ਼ੀ ਨਾਲ ਸਮੇਂ ਨੂੰ ਉੱਪਰ ਥੱਲੇ ਕਰ ਸਕਦਾ। ਸਕੂਲ ਟਿਊਸ਼ਨਸ ਦਾ ਟਾਈਮ ਤਾਂ ਚੇਂਜ ਨਹੀਂ ਹੋ ਸਕਦਾ, ਉਹ ਤਾਂ ਫਿਕਸ ਹੀ ਹੋਊਗਾ। ਇਸ ਕਰਕੇ ਮੈਂ ਇਹਨਾਂ ਦੀ ਪ੍ਰੋਟੈਕਸ਼ਨ ਪਹਿਲਾਂ ਦਿੰਦਾ, ਮੇਰੇ ਪਰਿਵਾਰ ਨੂੰ ਦੇਖਿਆ ਜਾਵੇ। ਬਸ ਦੇਖੋ ਜੀ, ਮੈਂ ਸਰਕਾਰ ਕਹਿੰਦੀ ਹੈ ਸਿਕਿਉਰਿਟੀਜ਼ ਤੇ ਖਰਚਾ ਹੁੰਦਾ, ਮੈਂ ਕਿੰਨੇ ਕਰੋੜਾਂ ਰੁਪਈਆ ਫੜਾ ਦੇਣਾ ਸਰਕਾਰ ਨੂੰ, ਇਹ ਦੇਖੋ ਤੁਸੀਂ।
ਟੈਕਸ ਦੇ ਰੂਪ ਚ।
ਦੂਸਰੀ ਗੱਲ, ਹਰਚਰਨ ਭੁੱਲਰ ਦੇ ਨਾਲ 20 ਤੋਂ ਪਲੱਸ ਬੰਦੇ ਚੱਲਦੇ ਸੀ, ਉਹ ਵਿਹਲੇ ਹੀ ਨੇ।
ਰੱਖ ਲਓਗੇ ਉਹਨਾਂ ਦੇ ਨਾਲ ਦਿਆਂ ਨੂੰ?
ਨਹੀਂ, ਦੇਖੋ, ਉਹ ਤਾਂ ਨਹੀਂ ਬਿਲਕੁਲ ਰੱਖੇ ਜਾ ਸਕਦੇ, ਕਿਉਂਕਿ ਉਹ ਤਾਂ ਫਿਰ ਭੁੱਲਰੇ ਰੱਖ ਲਿਆ ਨਾਲ ਇੱਕ ਤਰ੍ਹਾਂ ਦਾ,
ਹਾਂ
ਹਨਾ। ਪਰ ਮੈਂ ਦੱਸਦਾ ਵੀ ਇਹ ਦੇਖੋ ਤਾਂ ਸਹੀ, ਜਦੋਂ ਕਰਪਟ ਬੰਦਿਆਂ ਨੂੰ ਜਿਨ੍ਹਾਂ ਨੇ ਤੰਗ ਕਰਨਾ ਉਹਨਾਂ ਨੂੰ ਤੁਸੀਂ ਇੰਨੀ ਦਿੰਦੇ ਹੋ, ਤੇ ਜਿਹੜੇ ਬੰਦੇ ਨੇ ਇੰਨਾ ਕੈਸ਼ ਫੜਾਤਾ ਜੇ ਅੱਗੇ ਜਾਂਚ ਚੱਲ ਰਹੀ ਹੈ, ਇੰਨਾ ਕੁਝ ਹੋ ਰਿਹਾ ਹੈ, ਉਹਦੀ ਸੁਰੱਖਿਆ ਤਾਂ ਕਰਨੀ ਬਣਦੀ ਹੈ ਨਾ, ਤਾਂ ਕਿ ਸੱਚਾਈ ਲੋਕਾਂ ਸਾਹਮਣੇ ਆ ਸਕੇ ਵੀ ਅੱਗੇ ਕੀ ਹੈ, ਕਿਉਂਕਿ ਫਿਲਮ ਸ਼ੁਰੂ ਹੋਈ ਹੈ,
ਹਾਲੇ ਐਂਡ ਦੂਰ ਹੈ।
ਯੈਸ, ਜੇ ਆ 2-3 ਛੁੱਟੀਆਂ ਕਰਕੇ ਥੋੜਾ ਜਿਹਾ ਹੋ ਗਿਆ, ਨਹੀਂ ਡੇਲੀ ਨਵਾਂ ਟਵਿਸਟ ਆਣਾ, ਜੇ ਫੜਿਆ ਗਿਆ, ਜੇ ਫੜਿਆ ਗਿਆ, ਜੇ ਫੜਿਆ ਗਿਆ, ਇਹਦੇ ਕੋਲੋਂ ਭੁੱਲਰ ਦੇ ਕੋਲ ਬੜਾ ਕੁਝ ਨਿਕਲਣਾ ਬਾਈ ਜੀ। ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਕਿੱਥੋਂ ਕਿੱਥੋਂ ਫੋਨ ਆਉਂਦੇ ਆ ਇਹਦੀ, ਮਤਲਬ ਹਾਸਾ ਆਉਂਦਾ ਸੁਣ ਕੇ ਬਾਈ ਜੀ। ਰੋਜ਼ ਇੱਕ ਨਵਾਂ ਫੋਨ ਆ, ਇਹਦੀ ਉਰੇ ਪ੍ਰਾਪਰਟੀ ਹੈ ਜੀ ਇੰਨੀ, ਇਹਦੀ ਉਰੇ ਹੈ ਜੀ। ਯਾਰ ਵੀ ਅਸੀਂ ਥੱਕ ਨਹੀਂ ਰਹੇ ਬਾਈ ਜੀ, ਅਸੀਂ ਸੁਣਦੇ ਸੁਣਦੇ ਥੱਕ ਗਏ। ਇੰਨਾ ਕੁਝ ਵੀ ਹੋ ਸਕਦਾ ਕਿਸੇ ਕੋਲ, ਬਜੇ ਫੋਰਨਸ ਚ ਲਿੰਕ ਨਿਕਲਣੇ ਨੇ, ਇਨਵੈਸਟਮੈਂਟ ਉੱਥੇ ਬਹੁਤ ਹੈ, ਇੰਡੀਆ ਤੋਂ ਬਾਹਰ ਬਹੁਤ ਇਨਵੈਸਟਮੈਂਟ।
ਉਹ ਤਾਂ ਮੈਂ ਸ਼ੁਰੂ ਚ ਕਹਿਤਾ ਕਿ ਹਾਲੇ ਇਹ ਤਕੜੀ ਘੁੰਮਣ ਘੇਰੀ ਹੈ, ਕਿਸੇ ਵੀ ਸ਼ਖਸ ਨਾਲ ਕੋਈ ਇਦਾਂ ਹੋਏਗਾ, ਇਕੱਲੇ ਐਚਐਸ ਭੁੱਲਰ ਨਹੀਂ, ਕਿਸੇ ਨਾਲ ਵੀ ਇਦਾਂ ਹੋਏਗਾ। ਚਲੋ ਮੈਂ ਇੱਕ ਚੀਜ਼ ਆਖਰ ਤੇ, ਤਿਉਹਾਰਾਂ ਦੇ ਦਿਨ ਚੱਲ ਰਹੇ ਆ, ਬੇਸ਼ੱਕ ਤੁਸੀਂ ਇਸ ਗੱਲ ਤੋਂ ਸੁਰਖਰੂ ਹੋ ਗਏ ਕਿ ਜਿਹੜੇ ਬੰਦੇ ਨੇ ਮੇਰੇ ਨਾਲ ਇੰਨਾ ਕੁਝ ਕੀਤਾ, ਮੈਂ ਆਪਣਾ ਬਦਲਾ ਲੈ ਸਕਿਆ, ਪਰ ਤਿਉਹਾਰਾਂ ਦੇ ਦਿਨ ਚੱਲਦੇ ਆ, ਇੰਜੋਏ ਕਰ ਰਿਹਾ ਪਰਿਵਾਰ ਤੁਹਾਡੇ ਘਰ?
ਕਿੱਥੇ ਬਾਈ ਜੀ? ਘਰੇ ਬੈਠਾ ਮੈਂ ਘਰੇ ਬੈਠਾ ਆਪਣੇ ਬਾਈ ਜੀ। ਮੈਂ ਜਦੋਂ ਸੁਰੱਖਿਆ ਮਿਲੂ ਉਹ ਤੋਂ ਬਿਨਾਂ ਬਾਹਰ ਨਹੀਂ ਨਿਕਲ ਸਕਦਾ ਫਾਲਤੂ ਬਾਈ ਜੀ। ਨਾ ਨਾ ਵੀਰੇ, ਆਪਾਂ ਬੱਚਿਆਂ ਨਾਲ ਰਹਿਣਾ, ਆਪਾਂ ਨਹੀਂ ਇਹੋ ਜਿਹਾ ਕੁਝ ਕਰਦੇ ਅਜੇ ਆਪਾਂ। ਕੋਈ ਗੱਲ ਨਹੀਂ, ਤਿਉਹਾਰ ਹਰ ਸਾਲ ਆਉਂਦਾ, ਪਰਮਾਤਮਾ ਵਧੀਆ ਰੱਖੂਗਾ, ਬੈਠੇ ਆ, ਕੋਈ ਨਹੀਂ, ਸਰਕਾਰ ਜਦੋਂ ਅਲਾਉ ਕਰੂਗੀ ਉਦੋਂ ਨਿਕਲਾਂਗੇ ਘਰ ਤੋਂ ਬਾਹਰ।
ਠੀਕ ਹੈ, ਬਹੁਤ ਧੰਨਵਾਦ ਬਾਈ ਜੀ,
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਅਸੀਂ ਬੱਤਾ ਸਾਹਿਬ ਦੀ ਹੁਣ ਦੀ ਹਾਲਤ ਤੇ ਜੋ ਕੁਝ ਵਾਪਰਿਆ, ਉਹ ਸਾਰਾ ਸਮਝਣ ਦੇ ਲਈ ਪਹੁੰਚੇ ਸੀ। ਤਾਂ ਜਿਹੜੀ ਇਸ ਵੇਲੇ ਸਥਿਤੀ ਹੈ, ਖਾਸ ਤੌਰ ਤੇ ਅਕਾਸ਼ ਬੱਤਾ ਦੀ ਤੇ ਉਹਨਾਂ ਦੇ ਪਰਿਵਾਰ ਦੀ, ਉਹ ਇਹ ਹੈ ਕਿ ਬੇਸ਼ੱਕ ਉਹਨਾਂ ਨੇ ਇਹ ਸਟੈਪ ਲਿਆ, ਉਸ ਦੇ ਵਿੱਚ ਉਹਨਾਂ ਨੂੰ ਬਿਲਕੁਲ ਤਸੱਲੀ ਹੈ ਕਿ ਸੀਬੀਆਈ ਤੋਂ ਜਿਹੜਾ ਕੁਝ ਅਸੀਂ ਐਕਸਪੈਕਟ ਕਰਦੇ ਸੀ ਉਹ ਸਾਰਾ ਕੁਝ ਹੋਇਆ, ਪਰ ਇਸ ਵੇਲੇ ਹਾਲਾਤ ਇਹ ਨੇ ਕਿ ਉਹ ਘਰੋਂ ਬਾਹਰ ਨਹੀਂ ਨਿਕਲ ਸਕਦੇ। ਕਹਿੰਦੇ ਕਿ ਸਾਨੂੰ ਡਰ ਲੱਗਦਾ ਹੈ, ਖਤਰਾ ਹੈ ਸਾਨੂੰ, ਜਦੋਂ ਬਾਹਰ ਅੰਦਰ ਜਾਣਾ ਹੈ ਕਿਤੇ, ਕਹਿੰਦੇ ਮੈਨੂੰ ਲੱਗਦਾ ਹੈ ਕਿ ਮੇਰਾ ਕੋਈ ਪਿੱਛਾ ਕਰਦਾ। ਫਿਲਹਾਲ ਇਹ ਕਿਸੇ ਵੀ ਕਾਮਨ ਮੈਨ ਦੀ ਕਿਸੇ ਦੀ ਵੀ ਸਥਿਤੀ ਹੋ ਸਕਦੀ ਹੈ। ਕਿਸੇ ਨੂੰ ਤੁਸੀਂ ਉੱਚੀ ਆਵਾਜ਼ 'ਚ ਜਾ ਕੇ ਕਿਸੇ ਪਾਵਰਫੁਲ ਬੰਦੇ ਨਾਲ ਗੱਲ ਕਰ ਆਉਂਦੇ ਹੋ ਤਾਂ 4 ਦਿਨ ਤੁਸੀਂ ਖੁਦ ਅਪਸੈਟ ਰਹਿੰਦੇ ਹੋ ਕਿ ਹੁਣ ਇਹਦਾ ਅਗਲਾ ਕਦਮ ਕੀ ਹੋਏਗਾ ਜਾਂ ਮੈਨੂੰ ਕੀ ਕੁਝ ਭੁਗਤਣਾ ਪਏਗਾ। ਤਾਂ ਫਿਲਹਾਲ ਉਹ ਕਹਿੰਦੇ ਆ ਕਿ ਜੋ ਕੁਝ ਮੈਂ ਕਰਨਾ ਚਾਹੁੰਦਾ ਸੀ ਹੋਇਆ, ਪਰ ਇਸ ਤੋਂ ਅੱਗੇ ਕਾਫੀ ਕੁਝ ਬਾਕੀ ਹੈ ਜਿਹੜਾ ਹੋ ਸਕਦਾ ਹੈ ਉਹਨਾਂ ਨੂੰ ਉਹਦਾ ਸਾਹਮਣਾ ਜਿਹੜਾ ਹੈ ਉਹ ਹਿੰਮਤ ਨਾਲ ਕਰਨਾ ਪਏਗਾ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।